ਅਤੇ ਮੈਂ ਹੁਣ ਨਾਂ ਨਹੀਂ ਕਿਸੇ ਦਾ ਵੀ ਰੱਖਣਾ, ਮੈਂ ਆਪਣੇ ਆਪਣੇ ਨਾਂ ਤੋਂ ਹੀ ਅੱਗੇ ਆਉਣਾ।
ਹੂੰ।
ਜੇ ਆਵਾਂ ਭਾਵੇਂ ਜਿਉਂਦੇ ਜੀ ਆਵਾਂ, ਭਾਵੇਂ ਮਰ ਕੇ ਆਵਾਂ, ਪਰ ਮੈਂ ਆਉਣਾ ਆਪਣੇ ਨਾਂ ਤੋਂ ਹੀ ਅੱਗੇ। ਕੁਝ ਪਿੰਡ ਦੇ ਬੰਦੇ ਜਿਹੜੇ ਦੋ ਚਾਰ ਹੀ ਖੜ੍ਹਦੇ ਆ ਸਾਡੇ ਨਾਲ, ਬਾਕੀ ਤਾਂ ਸਾਰੇ ਇਹੀ ਕਹਿੰਦੇ ਆ ਵੀ ਇਹ ਪਤਾ ਨਹੀਂ ਕਿਹੜੇ ਕੰਮ 'ਚ ਪੈ ਗਿਆ ਆ।
ਤੇ ਇਦਾਂ ਹੋਇਆ ਕਿਉਂ ਸੀ? ਕੋਈ ਕੁੜੀ ਨੇ ਧੋਖਾ ਦਿੱਤਾ ਸੀ?
ਨਹੀਂ ਨਹੀਂ, ਕੁੜੀ ਮੈਂ ਕੁੜੀ ਬਾਰੇ ਜਾਂਦਾ ਹੀ ਨਹੀਂ ਕਿਤੇ ਵੀ।
ਉਹ ਸਾਰੇ ਇੱਥੇ ਇਹੀ ਕਹਿੰਦੇ ਹੁੰਦੇ ਆ, ਹੁੰਦਾ ਤਾਂ ਜ਼ਰੂਰ ਆ।
ਨਹੀਂ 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 ਨਹੀਂ।
ਕੁੜੀ ਪਸੰਦ ਸੀ ਤਾਂ ਹੀ ਤੁਸੀਂ ਉਹਨੂੰ ਆਫਰ ਕੀਤੀ, ਆ ਜਾ ਮੇਰੀ ਬਾਈਕ ਤੇ ਬਹਿ ਜਾ, ਤੇਰੇ ਟਿਕਟ ਬਚਾ ਦੇਵਾਂ।
ਹਾਂਜੀ ਹਾਂਜੀ।
ਕਦੀ ਉਹਨੇ ਟਰਾਈ ਨਹੀਂ ਕੀਤਾ I D ਊ ਡੀ ਦੇ ਵਿੱਚ ਮੈਸੇਜ ਕਰਕੇ ਕਿ ਵਾਹ, ਇਹਨੇ ਤਾਂ ਮੇਰੇ ਤੇ ਹੀ ਗਾਣੇ ਲਿਖ ਦਿੱਤੇ?
ਹੂੰ। ਨਹੀਂ ਨਹੀਂ, ਮੈਂ ਸਾਰਾ ਕੁਛ ਹੀ ਚੇਂਜ ਹੀ ਕਰ ਲਿਆ ਸੀ ਨਾ ਮੈਂ। ਬੇਪਰਵਾਹ ਹੋ ਕੇ ਬਹਿ ਜਾ ਬੱਲੀਏ, ਸਾਡੇ ਅੱਗੇ ਪੂਰਾ ਜੱਗ ਝੁਕਦਾ। ਮੈਂ ਬੁਲਟ ਤੇ ਨਹੀਂ ਬਹਿਣਾ, ਕਹਿੰਦੀ ਬੱਸੇ ਹੋਣੇ ਪੈਣਾ, ਦੁੱਗ ਦੁੱਗ ਨਾਲ ਸਿਰ ਦੁਖਦਾ।
ਸਤਿ ਸ਼੍ਰੀ ਅਕਾਲ ਜੀ, ਮੈਂ Nancy Arora, folk and beats channel ਵਿੱਚ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਬਹੁਤ ਹੀ ਵਧੀਆ ਵਧੀਆ ਫਨਕਾਰ, ਵਧੀਆ ਵਧੀਆ ਪਰਸਨੈਲਿਟੀ ਨੂੰ ਤੁਹਾਡੇ ਰੂਬਰੂ ਕਰਵਾਉਂਦੀ ਹਾਂ ਤੇ ਅੱਜ ਫਿਰ ਇੱਕ ਬਹੁਤ ਹੀ ਵਧੀਆ ਪਰਸਨੈਲਿਟੀ ਨੂੰ ਤੁਹਾਡੇ ਰੂਬਰੂ ਕਰਵਾਉਣ ਜਾ ਰਹੇ ਹਾਂ, ਜੋ ਕਿ ਇੱਕ ਬਹੁਤ ਹੀ ਵਧੀਆ ਗੀਤਕਾਰ ਹੈ, ਜਿਨ੍ਹਾਂ ਨੇ ਅੱਛੇ ਅੱਛੇ ਸਿੰਗਰਸ ਨੂੰ ਆਪਣੇ ਗਾਣੇ ਲਿਖ ਕੇ ਦਿੱਤੇ ਹੈ ਤੇ ਨਾਲ ਦੀ ਨਾਲ ਉਹ ਇੱਕ ਗਾਇਕ ਵੀ ਨੇ। ਤੇ ਦੇਖਦੇ ਹਾਂ ਉਹਨਾਂ ਦੀ ਜਿਹੜੀ ਲਾਈਫ ਦੀ ਜਰਨੀ ਹੈ ਕਿੱਦਾਂ ਸਟਾਰਟ ਹੋਈ ਤੇ ਉਹ ਕਿੱਥੇ ਕਿਸ ਮੁਕਾਮ ਤੇ ਉਹ ਪਹੁੰਚੇ ਹੈ। ਤੇ ਆਓ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ ਹੀ ਤੇ ਸਵਾਗਤ ਕਰਦੀ ਹਾਂ ਉਹਨਾਂ ਦਾ ਸਾਡੇ ਇਸ ਚੈਨਲ ਦੇ ਵਿੱਚ। Vicky Samyal ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਡਮ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਹਾਂ ਇਸ ਚੈਨਲ ਦਾ, ਜਿਨ੍ਹਾਂ ਨੇ ਸਾਨੂੰ ਇੱਥੇ ਆਉਣ ਦਾ ਮੌਕਾ ਦਿੱਤਾ, ਅਤੇ ਨੈਂਸੀ ਮੈਡਮ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਥੋਂ ਤੱਕ ਸਾਨੂੰ ਲੈ ਕੇ ਆਂਦਾ ਹੈ।
Thank you ਜੀ। ਹਾਂਜੀ ਸਰ, ਸਭ ਤੋਂ ਪਹਿਲਾਂ ਮੈਂ ਇਹੀ ਤੁਹਾਨੂੰ ਪੁੱਛਣਾ ਚਾਹਾਂਗੀ ਕਿ ਤੁਸੀਂ ਪਹਿਲਾਂ ਗੀਤਕਾਰ ਸੀਗੇ, ਲਿਖਦੇ ਹੁੰਦੇ ਸੀ, ਉਹ ਸ਼ੌਂਕ ਤੁਹਾਨੂੰ ਕਿੱਥੋਂ ਪੈਦਾ ਹੋਇਆ?
ਹਾਂਜੀ ਮੈਡਮ। ਹਾਂਜੀ। ਸਭ ਤੋਂ ਪਹਿਲਾਂ ਮੈਡਮ ਮੈਂ ਕੋਈ ਅੱਠ ਨੌ ਸਾਲਾਂ ਦਾ ਸੀ ਅਤੇ ਮੈਂ ਦੁਕਾਨ ਹੁੰਦੀ ਸੀ ਆਪਣੀ ਜਿੱਥੇ ਮੈਂ ਕੰਮ ਕਰਦਾ ਪਿਆ ਸੀ, ਉਦੋਂ ਹੀ ਮੈਂ ਕੰਮ ਸਟਾਰਟ ਕਰਤਾ ਸੀ।
ਹੂੰ।
ਅਤੇ ਉੱਥੇ ਰੀਲਾਂ ਬਣਦੀਆਂ ਨਹੀਂ ਸੀ, ਜਿੱਦਾਂ ਡੈਕ ਚੱਲਦੇ ਰਹੇ ਆ।
ਓਕੇ।
ਅਤੇ ਡੈਕ ਚੱਲਦੇ ਰਹੇ ਆ ਅਤੇ ਮੈਂ ਜੋ ਸੁਣਦਾ ਸੀ ਮੇਰੇ ਦਿਮਾਗ ਦੇ ਵਿੱਚ ਉਹ ਚੀਜ਼ ਪੈ ਜਾਂਦੀ ਸੀ, ਅਤੇ ਫਿਰ ਮੈਂ ਥੋੜ੍ਹਾ ਜਿਹਾ ਲਾਈਨ ਜੋੜਦਾ ਰਿਹਾ ਸੀ, ਲਿਖਦਾ ਰਿਹਾ, ਜੋੜਦਾ ਰਿਹਾ ਸੀ, ਅਤੇ ਹੌਲੀ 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 ਦਿਮਾਗ ਦੇ ਵਿੱਚ ਪੈਂਦੀ ਗਈ ਅਤੇ ਮੈਂ ਆਪੇ ਲਿਖਣਾ ਸਟਾਰਟ ਕਰਤਾ।
ਹੂੰ।
ਅਤੇ ਕੋਈ ਸੱਤ ਅੱਠ ਸਾਲ ਹੋਰ ਨਿਕਲੇ ਅਤੇ ਫਿਰ ਮੇਰਾ ਇੱਕ Song ਆਇਆ ਸੀ ਦੁੱਗ ਦੁੱਗ ਨਾਲ ਸਿਰ ਦੁਖਦਾ, ਜਿਹਨੂੰ ਗਾਇਆ ਸੀ ਪਠਾਨਕੋਟ ਦੇ ਮੁੰਡੇ ਸੰਨੀ ਦੌਲਤਪੁਰੀਆ ਸਿੰਗਰ ਜੇ, ਉਹਨਾਂ ਨੇ ਕੀਤਾ ਮੇਰਾ।
ਹੂੰ।
ਅਤੇ ਉਹਦੇ ਤੋਂ ਫਿਰ ਥੋੜ੍ਹਾ ਜਿਹਾ ਮੇਰਾ ਨਾਮ ਬਣਿਆ, ਲੋਕ ਪਿੰਡ ਦੇ ਜਾਣਨ ਲੱਗ ਪਏ ਵੀ ਇਹ ਲਿਖਦਾ ਮੁੰਡਾ ਹੈ ਨਾ ਸੋਹਣਾ, ਅਤੇ ਵਧੀਆ ਕੰਮ ਰਿਹਾ ਉਹ ਤੋਂ ਮੇਰਾ।
ਹੂੰ। ਤੇ ਜਿੱਦਾਂ ਰਾਈਟਰ ਤੋਂ ਸਿੰਗਰ ਕਿੱਦਾਂ ਬਣੇ ਤੁਸੀਂ? ਕਿੱਦਾਂ ਤੁਹਾਡੇ ਮਨ 'ਚ ਸ਼ੌਂਕ ਪੈਦਾ ਹੋਇਆ ਕਿ ਰਾਈਟਰ ਤੋਂ ਮੈਂ ਗਾਇਕ ਬਣਾ?
ਠੀਕ ਹੈ। ਉਸ ਤੋਂ ਬਾਅਦ ਵੀ ਮੈਂ ਇੱਕ ਦੋ ਗਾਣਾ ਜਿਹੜਾ ਮਤਲਬ ਵੀ ਦਿੱਤਾ ਹੋ ਗਿਆ, ਜਿੱਦਾਂ ਸਿੰਗਰਾਂ ਨੂੰ ਦਿੱਤਾ ਸੀ, ਉਹਨਾਂ ਨੇ ਗੀਤ ਗਾਏ ਸੀ, ਪਰ ਉਹਨਾਂ ਦੇ ਜਿਹੜੇ ਮੈਨੂੰ ਪੈਸੇ ਨਹੀਂ ਸੀ ਮਿਲੇ।
ਨਹੀਂ ਮਿਲਦੇ ਸੀ।
ਹਾਂ, ਅਤੇ ਫਿਰ ਮੈਂ ਘਰੋਂ ਵੀ ਇੰਨਾ ਮਾੜਾ ਸੀ ਕਿ ਗੁਜ਼ਾਰਾ ਨਹੀਂ ਚੱਲਦਾ ਸੀ ਇੰਨਾ, ਅਤੇ ਫਿਰ ਮੈਂ ਆਪਣਾ ਹੀ ਸੋਚਿਆ ਵੀ ਮੈਂ ਹੁਣ ਆਪ ਹੀ ਕਰਦਾ ਇਸ ਚੀਜ਼ ਨੂੰ।
ਹੂੰ ਹੂੰ ਕੀ ਸੋਚਿਆ ਮੈਂ ਆਪ ਹੀ ਗਾਇਕ ਬਣਾ, ਫਿਰ ਟਰਾਈ ਕੀਤਾ, ਆਵਾਜ਼ ਵਧੀਆ ਸੀ ਤੁਹਾਡੀ?
ਹਾਂ, ਆਵਾਜ਼ ਤਾਂ ਚਲੋ ਜਿੱਦਾਂ ਪਸੰਦ ਆਉਂਦੀ ਹੈ ਲੋਕਾਂ ਨੂੰ। ਮੈਂ ਕਿਤੇ ਵੀ ਜਾਗਰਣ 'ਤੇ ਜਾਂਦਾ ਸੀ ਅਤੇ ਇੱਕ ਵਾਰ ਇੱਦਾਂ ਦਾ ਆਇਆ ਸੀ ਵਕਤ ਕਿ ਮੈਂ ਜਾਗਰਣ ਦੇ ਵਿੱਚ ਗਾਉਣ ਲੱਗਾ ਸੀ ਅਤੇ ਉਹਨਾਂ ਨੇ ਜਿੱਦਾਂ ਕੈਮਰੇ ਵਾਲੇ ਹੁੰਦੇ ਆ, ਜਿੱਦਾਂ ਆਉਂਦੇ ਵੀਡੀਓ ਬਣਾਉਣ ਵਾਲੇ, ਉਹਨਾਂ ਨੇ ਸਿੰਗਰ ਦਾ ਪ੍ਰੋਗਰਾਮ ਸਾਰਾ ਕਰਕੇ ਖਤਮ ਅਤੇ ਕੈਮਰੇ ਕੂਮਰੇ ਸਾਰੇ ਉਤਾਰ ਲਏ ਸੀ।
ਹੂੰ ਹੂੰ ਹਾਂਜੀ ਹਾਂਜੀ। ਹੂੰ ਹੂੰ
ਅਤੇ ਜਦੋਂ ਮੈਂ ਗਾਉਣ ਲੱਗਾ, ਉਹਨਾਂ ਨੂੰ ਨਹੀਂ ਪਤਾ ਵੀ ਮੈਂ ਵਧੀਆ ਗਾ ਸਕਦਾ ਹਾਂ। ਅਤੇ ਜਦੋਂ ਮੈਂ ਗਾਉਣ ਲੱਗਿਆ, ਉਹਨਾਂ ਨੇ ਕੈਮਰੇ ਸਾਰੇ ਉਤਾਰੇ ਅਤੇ ਜਦੋਂ ਮੇਰੀ ਆਵਾਜ਼ ਸੁਣੀ, ਉਹਨਾਂ ਨੇ ਫੇਰ ਸਟਾਰਟ ਕਰਤਾ ਆਪਣਾ ਮੂਵੀ ਦਾ ਕੰਮ, ਜਿਹੜਾ ਵੀ ਜਿੰਨਾ ਵੀ ਪੈਕ ਕੀਤਾ ਸੀ।
ਕਿ ਮਤਲਬ ਵਧੀਆ ਗਾ ਰਿਹਾ ਵਾ ਸਿੰਗਰ।
ਹਾਂ, ਫਿਰ ਉਹਨਾਂ ਮੇਰੀ ਮੂਵੀ ਬਣਾਈ ਅਤੇ ਆਪਣੇ ਘਰ ਜਿੱਦਾਂ ਚਲਾਉਣਗੇ ਜਾਂ ਕੁਛ ਵੀ ਕਰਨਗੇ।
ਹੂੰ
ਮੇਰੀ ਮਤਲਬ ਵੀ ਉਹ ਮੈਨੂੰ ਵਧੀਆ ਲੱਗਾ, ਉਹ ਤੋਂ ਮੇਰਾ ਫਿਰ ਜਿਹੜਾ ਹਾਂ ਨਾਮ ਬਣ ਗਿਆ ਔਰ ਮੈਨੂੰ ਚੰਗਾ ਲੱਗਿਆ ਗਾਣਾ ਵੀ ਮੈਂ ਗਾ ਸਕਦਾ ਹਾਂ ਉਹ ਤੋਂ।
ਥੋੜ੍ਹਾ ਜਿਹਾ ਨਾਮ ਬਣ ਗਿਆ। ਇਹ ਮੇਲੇ ਦੀ ਗੱਲ ਕਰ ਰਹੇ ਕਿ ਜਾਗਰਣ ਦੀ?
ਇਹ ਜਾਗਰਣ ਦੀ ਗੱਲ ਕਰਦਾ ਪਿਆ ਕਿਸੇ।
ਜਾਗਰਣ ਦੇ ਵਿੱਚ ਫਿਰ ਕਿਹੜਾ ਭਜਨ ਸੁਣਾਇਆ ਸੀ ਤੁਸੀਂ? ਸਾਨੂੰ ਵੀ ਦੋ ਲਾਈਨਾਂ ਸੁਣਾਓ।
ਉਹ ਮੈਂ ਸੁਣਾਇਆ ਸੀ, ਆਪਣਾ ਹੀ ਲਿਖਿਆ ਸੁਣਾਇਆ ਸੀ ਉਹ ਵਾਲਾ ਮੈਂ।
ਓਕੇ, ਆਪ ਲਿਖਿਆ ਸੀ, ਭਜਨ ਵੀ ਲਿਖ ਲੈਂਦੇ ਹੋ?
ਹਾਂ, ਹਾਂਜੀ, ਮੈਂ ਆਪ ਹੀ ਲਿਖਿਆ ਉਹ ਇੱਦਾਂ ਹੀ। ਜਾ ਗੋਰਾ ਭੰਗ ਨੂੰ ਘੋਟਾ ਲਾ ਦੇ, ਤੁਮਾਂ ਤੀਨ ਲੋਕ ਵਿੱਚ ਪਾ ਦੇ, ਚੰਨ ਤਾਰਿਆਂ ਵਿੱਚ ਸਜਾ ਦੇ, ਡਮਰੂ ਡਮ ਡਮ ਗਾਉਂਦਾ ਈ। ਉਹ ਤੇਰਾ ਪਤੀ ਕੈਲਾਸ਼ ਤੋਂ, ਤੇਰਾ ਪਤੀ ਕੈਲਾਸ਼ ਤੋਂ ਭੋਲਾ ਸ਼ੰਕਰ ਨੱਚਦਾ ਆਂਦਾ ਈ। ਉਹ ਜਦ ਸੀ ਤੈਨੂੰ ਵਿਆਹ ਕੇ ਲਿਆਇਆ, ਭੰਗੜਾ ਭੂਤਾਂ ਵੀ ਰਲ ਪਾਇਆ, ਦੇਵੀ ਦੇਵਤੇ ਜਸ਼ਨ ਮਨਾਇਆ, ਜੱਗ ਸਾਰਾ ਆਪ ਸੁਣਾਉਂਦਾ ਈ। ਉਹ ਤੇਰਾ ਪਤੀ ਕੈਲਾਸ਼ ਤੋਂ ਭੋਲਾ ਸ਼ੰਕਰ ਨੱਚਦਾ ਆਂਦਾ ਈ। ਭੋਲੇ ਨੂੰ ਵੇਖ ਕੇ ਮਸਤ ਮਲੰਗ, ਵਿੱਕੀ ਸਮਿਆਲ ਨੂੰ ਚੜ ਗਿਆ ਰੰਗ। ਭੋਲੇ ਨੂੰ ਵੇਖ ਕੇ ਮਸਤ ਮਲੰਗ, ਵਿੱਕੀ ਸਮਿਆਲ ਨੂੰ ਚੜ ਗਿਆ ਰੰਗ। ਸੰਨੀ ਵੀ ਨਾਮ ਦੀ ਪੀ ਗਿਆ ਭੰਗ, ਖੁਸ਼ੀ ਦੇ ਗੀਤ ਸੁਣਾਉਂਦਾ ਈ। ਉਹ ਤੇਰਾ ਪਤੀ ਕੈਲਾਸ਼ ਤੋਂ ਭੋਲਾ ਸ਼ੰਕਰ ਨੱਚਦਾ ਆਂਦਾ ਈ।
ਬਹੁਤ ਵਧੀਆ, ਬਹੁਤ ਵਧੀਆ, ਆਵਾਜ਼ ਵੀ ਵਧੀਆ ਔਰ ਤੁਸੀਂ ਲਿਖਿਆ ਵੀ ਬਹੁਤ ਪਿਆਰਾ।
ਹਾਂਜੀ, ਇਹ ਗਾਣਾ ਮੇਰਾ ਰਿਕਾਰਡ ਵੀ ਹੋਇਆ ਸੀ, ਸੰਨੀ ਦੌਲਤਪੁਰੀ ਜੀ ਨੇ ਗਾਇਆ ਸੀ। ਅਤੇ ਹਾਂ, ਅਤੇ ਫਿਰ ਮੇਰਾ ਮਨ 'ਚ ਪਹਿਲਾਂ ਮੈਂ ਇਹੀ ਗਾਣਾ ਲਿਖਿਆ ਸੀ ਅਤੇ ਫਿਰ ਮੈਂ ਉੱਥੇ ਵੀ ਇਹੀ ਗਾਇਆ ਸੀ।
ਅੱਛਾ, ਉਹਨਾਂ ਨੇ ਗਾਇਆ ਸੀ।
ਇਹ ਤੋਂ ਮੈਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ। ਫਿਰ ਮੈਂ ਵੀ ਸੋਚਿਆ ਮੈਂ ਵੀ ਗਾ ਸਕਦਾ ਅਤੇ ਮੈਂ ਹੌਲੀ ਹੌਲੀ ਫਿਰ।
ਹੂੰ ਮਤਲਬ ਤੁਸੀਂ ਵੈਸੇ ਟਰਾਈ ਕੀਤਾ ਸੀ ਉਸ ਸਟੇਜ ਤੇ ਪਹਿਲੀ ਵਾਰ ਕਿ ਸੋਚਿਆ ਕਿ ਮੈਂ ਵੀ ਗਾਵਾਂ।
ਹਾਂਜੀ ਹਾਂਜੀ ਹਾਂਜੀ, ਟਰਾਈ ਸੀ।
ਕਈ ਵੇਲੇ ਇੱਕ ਦੂਜੇ ਨੂੰ ਸੁਣਦਿਆਂ ਦੇਖ ਕੇ ਸ਼ੌਂਕ ਪੈਦਾ ਹੋ ਜਾਂਦਾ ਵਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਤੁਹਾਨੂੰ ਕਦੀ ਕਿਸੇ ਨੂੰ ਤੁਸੀਂ ਆਈਡਲ ਵੀ ਮੰਨਿਆ, ਕਿਸੇ ਸਿੰਗਰ ਨੂੰ ਵੀ ਸੁਣਿਆ ਤੁਸੀਂ?
ਹਾਂਜੀ, ਜ਼ਿਆਦਾ ਤਾਂ ਮੈਂ ਕੰਠ ਭਾਜੀ ਨੂੰ ਸੁਣਿਆ, Kaler Kanth.
Kaler Kanth ਜੀ, ਹਾਂਜੀ।
ਹਾਂਜੀ ਹਾਂਜੀ। ਕਹਿਣ ਦਾ ਮਤਲਬ ਜਿੱਦਾਂ ਵੀ ਮੈਂ ਗਾਉਂਦਾ ਰਿਹਾ ਜੀ, ਤਾਂ ਸਾਰੇ ਮੈਨੂੰ ਕਹਿੰਦੇ ਰਹੇ ਆ ਵੀ ਤੇਰੀ ਵੋਕਲ ਕੰਠ ਭਾਜੀ ਨਾਲ ਮਿਲਦੀ ਹੈ, ਹੈ ਨਾ।
ਉਹਨਾਂ ਨਾਲ ਮਿਲਦੀ ਆ।
ਮੈਂ ਗੱਲ ਵੀ ਕਰਦਾ ਸੀ ਅਤੇ ਥੋੜ੍ਹੀ ਬਹੁਤੀ ਲੱਗਦਾ ਸੀ।
ਅੱਛਾ।
ਅਤੇ ਫਿਰ ਮੈਂ ਆਪਣੇ ਜ਼ਿਹਨ 'ਚ ਆ ਗਿਆ ਮੇਰੇ ਵੀ ਮੈਂ ਕਿਉਂ ਨਾ ਵੀ ਉਹਨਾਂ ਦਾ ਨਾਮ ਹੀ ਆਪਣਾ ਯੂਜ ਕਰ ਲਵਾਂ, ਕਿਉਂਕਿ ਉਹਨਾਂ ਦਾ ਨਾਮ ਜ਼ਿਆਦਾ ਸੀ।
ਅੱਛਾ, ਫਿਰ ਕੀ ਰੱਖਿਆ ਸੀ?
ਅਤੇ ਫਿਰ ਮੈਂ ਰੱਖ ਦਿੱਤਾ ਸੀ ਵਿੱਕੀ ਕੰਠ।
ਵਿੱਕੀ ਕੰਠ। ਫਿਰ ਮਿਲੇ ਉਹਨਾਂ ਨੂੰ?
ਹਾਂਜੀ, ਉੱਦਾਂ ਮੇਰਾ ਨਹੀਂ ਮਿਲਿਆ ਕਦੀ ਨਹੀਂ ਮੈਂ ਹਾਲੇ। ਉੱਦਾਂ ਮੈਂ ਮੈਸੇਜ ਜਾਂ ਕੋਈ ਵੀ WhatsApp 'ਤੇ ਕਾਲ ਜਾਂ ਇੱਦਾਂ ਕਰਦਾ ਸੀ।
ਹੂੰ।
ਅਤੇ ਮੈਂ ਕੀਤਾ, ਦੋ ਤਿੰਨ ਟਰਾਈਆਂ ਕੀਤੀਆਂ ਮੈਂ, ਪਰ ਗੱਲ ਨਹੀਂ ਬਣੀ।
ਹੂੰ।
ਅੱਗੋਂ ਇੱਕ ਦੋ ਵਾਰੀ ਮਤਲਬ ਮਤਲਬ ਵੀ ਰਿਸਪੋਂਸ ਵੀ ਮਿਲਿਆ ਵੀ ਤੂੰ ਵਧੀਆ ਗਾਉਂਦਾ। ਮੈਂ ਵੀਡੀਓ ਸੈਂਡ ਕੀਤੀ ਸੀ ਬਣਾ ਕੇ ਭਾਈ ਨੂੰ ਵੀ ਮੈਂ ਇੱਦਾਂ ਦਾ ਗਾ ਰਿਹਾ, ਭਾਈ ਕਹਿੰਦੇ ਓਕੇ ਹੈ ਬਿਲਕੁਲ।
ਹੂੰ।
ਮੈਂ ਫਿਰ ਇੱਕ ਦੋ ਵਾਰੀ ਹੋਰ ਮੈਸੇਜ ਕੀਤਾ, ਪਰ ਉਹਨਾਂ ਨੂੰ ਮੇਰੇ 'ਚ ਗੱਲ ਨਹੀਂ ਲੱਗੀ ਹੋਊਗੀ, ਹੈ ਨਾ, ਕੁਛ ਵੀ।
ਹੂੰ।
ਤਾਂ ਫਿਰ ਮੈਂ ਆਪ ਹੀ ਕੀਤੇ। ਮੈਂ ਕਿਹਾ ਮੈਂ ਹੁਣ ਆਪਣਾ ਫਿਰ ਨਾਮ ਚੇਂਜ ਕਰ ਲਿਆ ਮੈਂ।
ਮਤਲਬ ਦਿਲ ਨੂੰ ਹਰਟ ਹੋਇਆ।
ਹਾਂ ਹਾਂ, ਅਤੇ ਮੈਂ ਫਿਰ ਆਪਣਾ ਨਾਮ ਚੇਂਜ ਕਰ ਲਿਆ। ਮੈਂ ਕਿਹਾ ਮੈਂ ਜੋ ਵਿੱਕੀ ਸਮਿਆਲ ਆ, ਮੈਂ ਸ਼ੁਰੂ ਤੋਂ ਵਿੱਕੀ ਸਮਿਆਲ ਰੱਖਿਆ ਸੀ ਗਾਣਿਆਂ 'ਚ, ਗੀਤਾਂ 'ਚ, ਅਤੇ ਮੈਂ ਉਹੀ ਚੱਲਣ ਦਿੰਦਾ। ਅਤੇ ਮੈਂ ਹੁਣ ਨਾਂ ਨਹੀਂ ਕਿਸੇ ਦਾ ਵੀ ਰੱਖਣਾ, ਮੈਂ ਆਪਣੇ ਆਪਣੇ ਨਾਂ ਤੋਂ ਹੀ ਅੱਗੇ ਆਉਣਾ।
ਹੂੰ।
ਜੇ ਆਵਾਂ ਭਾਵੇਂ ਜੀਂਦੇ ਜੀ ਆਵਾਂ, ਭਾਵੇਂ ਮਰ ਕੇ ਆਵਾਂ, ਪਰ ਮੈਂ ਆਉਣਾ ਆਪਣੇ ਨਾਂ ਤੋਂ ਹੀ ਅੱਗੇ। ਇੱਕ ਦੋ ਟਰੈਕ ਆਏ ਮੇਰੇ ਅਤੇ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ।
ਕਿਹੜੇ ਕਿਹੜੇ ਸੀ?
ਉਹ ਇੱਕ ਟਰੈਕ ਸੀ ਮੇਰੀ ਚਿੰਤਾਪੁਰਨੀ ਮਾਂ, ਅਤੇ ਉਹਨੂੰ ਬਹੁਤ ਪਿਆਰ ਮਿਲਿਆ। ਇੱਕ ਕੀਤਾ ਮੈਂ ਮਾਂ ਦੀ ਰਹਿਮਤਾਂ ਨੇ ਲਾਈ ਆ ਬਹਾਰ, ਆਪ ਹੀ ਲਿਖਿਆ, ਆਪ ਹੀ ਗਾਇਆ ਮੈਂ।
ਆਪ ਹੀ ਲਿਖਿਆ, ਆਪ ਹੀ ਗਾਇਆ।
ਉਹਨੂੰ ਮੈਨੂੰ ਪਿਆਰ ਮਿਲਿਆ, ਜ਼ਿਆਦਾ ਮਿਲਿਆ ਪਿਆਰ, ਅਤੇ ਉਹਦੇ ਕਰਕੇ ਮੇਰਾ ਥੋੜ੍ਹਾ ਨਾਮ ਬਣਿਆ ਅਤੇ ਥੋੜ੍ਹੀ ਰੋਜੀ ਰੋਟੀ ਦਾ ਆਪਣਾ ਸਰਕਲ ਜਿਹੜਾ ਸਟਾਰਟ ਹੋ ਗਿਆ। ਅਤੇ ਫਿਰ ਦਿਲ 'ਚ ਉਮੰਗ ਵੀ ਬਣ ਗਈ ਇੱਕ ਵੀ ਮੈਂ ਆਪ ਹੀ ਗਾ ਸਕਦਾ।
ਹੂੰ।
ਅਤੇ ਹੁਣ ਮੈਂ ਜੋ ਵੀ ਕਰਾਂਗਾ, ਮੈਂ ਵਿੱਕੀ ਸਮਿਆਲ ਦੇ ਨਾਂ ਤੋਂ ਹੀ ਕਰਾਂਗਾ, ਜੋ ਵੀ ਕਰਾਂਗਾ।
ਹੂੰ। ਤੁਹਾਨੂੰ ਕੀ ਲੱਗਾ ਕਿ ਨਾਮ ਚੇਂਜ ਕਰਨ ਤੋਂ ਪਹਿਲਾਂ ਤੁਹਾਡਾ ਥੋੜ੍ਹਾ ਜਿਹਾ ਹਿੱਟ ਹੋ ਰਿਹਾ ਸੀ ਨਾਮ, ਜਿੱਦਾਂ ਕਿ ਕੰਠ, ਤੇ ਜਾਂ ਫਿਰ ਉਸ ਤੋਂ ਬਾਅਦ ਜਿੱਦਾਂ ਸਮਿਆਲ ਲਿਖਿਆ ਤੇ ਉਹ ਲੋਕਾਂ ਦੇ ਵਿੱਚ ਜ਼ਿਆਦਾ ਪਹਿਚਾਣ ਬਣ ਪਾ ਰਹੀ ਆ?
ਹਾਂ, ਸਮਿਆਲ ਕਰਕੇ ਮੇਰਾ ਜ਼ਿਆਦਾ ਪਹਿਚਾਣ ਬਣ ਗਈ, ਕਿਉਂਕਿ ਮੈਂ ਲਿਖਦਾ ਵੀ ਸੀ ਅਤੇ ਜਿਹੜੇ ਮੇਰੇ ਲਿਖੇ ਹੋਏ ਗਾਣੇ ਸੁਣਦੇ ਸੀ ਉਹਨਾਂ ਨੂੰ ਪਤਾ ਸੀ ਵਿੱਕੀ ਸਮਿਆਲ ਹੈ, ਪਰ ਮੈਨੂੰ ਬਾਈ ਫੇਸ ਕੋਈ ਜਾਣਦਾ ਨਹੀਂ ਉੱਦਾਂ। ਅਤੇ ਇੱਕ ਦੋ ਟਰੈਕ ਮੇਰੇ ਹੋਰ ਆਏ, ਮੈਂ ਲਿਖੇ ਹੋਏ ਦਿੱਤੇ ਟਰੈਕ। ਪੰਜਾਬੀ ਸਿੰਗਰ ਜੰਨਤ ਕੌਰ ਜੀ ਸਾਡੇ, ਉਹਨਾਂ ਮੇਰਾ ਟਰੈਕ ਗਾਇਆ, ਉਹ ਵੀ ਬਹੁਤ ਵਧੀਆ ਰਿਸਪੋਂਸ ਆਇਆ ਉਹਦਾ।
ਅੱਛਾ। ਹੂੰ।
ਅਤੇ ਉਹਦੇ ਕਰਕੇ ਵੀ ਮੈਨੂੰ ਹੋਰ ਅੱਗੇ ਮੌਕਾ ਮਿਲਿਆ ਗਾਣੇ ਲਿਖਣ ਦਾ, ਗਾਉਣ ਦਾ, ਅਤੇ ਮੈਂ ਸਟਾਰਟ ਕਰਤਾ ਫਿਰ ਆਪ ਹੀ ਗਾਣਾ।
ਓਕੇ। ਤੇ ਇੱਥੋਂ ਤੁਹਾਡੀ ਸ਼ੁਰੂਆਤ ਹੋਈ ਕਿ ਮੈਂ ਆਪਣੇ ਨਾਮ ਤੋਂ ਹੀ ਪਹਿਚਾਣ ਬਣਾਵਾਂ ਆਪਣੀ।
ਹਾਂਜੀ।
ਤੇ ਕਿਹੜੇ ਪ੍ਰੋਜੈਕਟ ਸੀ ਜਿਨ੍ਹਾਂ ਦੇ ਵਿੱਚ ਤੁਸੀਂ ਨਾਮ ਆਪਣਾ ਕੰਠ ਰੱਖਿਆ ਸੀ ਬੈਕ ਤੇ?
ਹਾਂ, ਉਹ ਪ੍ਰੋਜੈਕਟ ਹੀ ਮੇਰੀ ਚਿੰਤਾਪੁਰਨੀ ਮਾਂ।
ਹੂੰ।
ਹਾਂ, ਉਹਦੇ ਮੈਂ ਲਾਈਨਾਂ ਦੋ ਜੇ ਕਹਿੰਦੇ ਹੋ ਤਾਂ ਉਹ ਇੱਦਾਂ ਹੀ।
ਹਾਂਜੀ, ਜ਼ਰੂਰ।
ਮੇਰਾ ਖਰਚਾ ਚੱਕਦੀ ਏ, ਲਾ ਕੇ ਗੱਲ ਨਾ ਰੱਖਦੀ ਏ, ਮੇਰਾ ਖਰਚਾ ਚੱਕਦੀ ਏ, ਲਾ ਕੇ ਗੱਲ ਨਾ ਰੱਖਦੀ ਏ, ਲਾ ਕੇ ਗੱਲ ਨਾ ਰੱਖਦੀ ਏ, ਲਾ ਕੇ ਗੱਲ ਨਾ ਰੱਖਦੀ ਏ, ਕਰਕੇ ਮਮਤਾ ਦੀ ਛਾਂ ਮੇਰੀ ਚਿੰਤਾ ਕਰਦੀ ਏ, ਮੇਰੀ ਚਿੰਤਾ ਪੁਰਨੀ ਮਾਂ ਮੇਰੀ ਚਿੰਤਾ ਕਰਦੀ ਏ, ਮੇਰੀ ਚਿੰਤਾ ਪੁਰਨੀ ਮਾਂ।
ਬਹੁਤ ਵਧੀਆ, ਬਹੁਤ ਵਧੀਆ ਭਜਨ ਤੁਸੀਂ ਲਿਖਿਆ ਵੀ ਤੇ ਗਾਇਆ ਵੀ।
ਹਾਂਜੀ, Thank you.
ਤੇ ਇੱਕ ਚੀਜ਼ ਹੋਰ, ਜਿੱਦਾਂ ਕਿ ਤੁਸੀਂ ਦੱਸਿਆ ਕਿ ਲੋਕਾਂ ਨੇ ਤੁਹਾਨੂੰ ਕੰਪਲੀਮੈਂਟਸ ਦਿੱਤੇ ਸੀ, ਤੁਹਾਡੀ ਆਵਾਜ਼ ਹੂਬਹੂ ਮਿਲਦੀ ਆ ਕੰਠ ਕਲੇਰ ਜੀ ਦੇ ਨਾਲ, ਤੇ ਇੱਕ ਕੋਈ ਉਹਨਾਂ ਦਾ ਕੋਈ ਗਾਣਾ ਕੋਈ ਵੀ ਜਿਹੜਾ ਤੁਹਾਨੂੰ ਪਸੰਦ ਹੋਵੇ, ਜਿਹੜਾ ਲੱਗਾ ਹੋਵੇ ਤੁਹਾਡੀ ਆਵਾਜ਼ ਮਿਲਦੀ ਆ ਉਹਨਾਂ ਨਾਲ, ਸਾਨੂੰ ਵੀ ਸੁਣਾਓ।
ਹਾਂਜੀ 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 ਹਾਂਜੀ, ਠੀਕ ਹੈ। ਤੂੰ ਵੱਖ ਰੋਵੇਂ ਮੈਂ ਵੱਖ ਰੋਵਾਂ, ਤੂੰ ਵੱਖ ਰੋਵੇਂ ਮੈਂ ਵੱਖ ਰੋਵਾਂ, ਹੁਣ ਤੂੰ ਹੀ ਦੱਸ ਮੈਂ ਕਿਸ ਪੱਖ ਹੋਵਾਂ। ਇੰਜ ਮਰ ਮਰ ਕੇ ਸੱਜਣਾ ਵੇ, ਮਰ ਮਰ ਕੇ ਸੱਜਣਾ ਵੇ, ਸਾਥੋਂ ਜੀ ਨਹੀਂ ਹੁੰਦਾ। ਤੇਰੇ ਦਿਲ ਵਿੱਚ ਹੁੰਦਾ ਪਿਆਰ ਹੋਣ ਨੂੰ ਕੀ ਨਹੀਂ ਹੁੰਦਾ, ਤੇਰੇ ਦਿਲ ਵਿੱਚ ਹੁੰਦਾ ਪਿਆਰ ਹੋਣ ਨੂੰ ਕੀ ਨਹੀਂ ਹੁੰਦਾ। ਤੂੰ ਵੱਖ ਰੋਵੇਂ ਮੈਂ ਵੱਖ ਰੋਵਾਂ।
ਹਾਂਜੀ, ਮਿਲ ਰਹੀ ਹੈ ਤੁਹਾਡੀ ਗੱਲ, ਲੋਕਾਂ ਨੇ ਜੋ ਤੁਹਾਨੂੰ ਕੰਪਲੀਮੈਂਟ ਦਿੱਤੇ ਆ।
ਹੁਣ ਤਾਂ ਬਿਲਕੁਲ ਥੋੜ੍ਹੀ ਵੀ ਚੇਂਜ ਹੋ ਗਈ, ਕਿਉਂਕਿ ਮੈਂ ਆਪਣਾ ਹੁਣ ਗਾਣ ਲੱਗਿਆ ਸਟਾਈਲ ਥੋੜ੍ਹਾ, ਇਸ ਕਰਕੇ, ਨਹੀਂ ਤਾਂ ਪਹਿਲਾਂ ਤਾਂ ਥੋੜ੍ਹਾ ਜ਼ਿਆਦਾ ਟਰੈਂਡ ਹੋ ਗਿਆ ਸੀ ਪੂਰਾ ਸੇਮ ਸੇਮ।
ਹੂੰ। ਇੱਕ ਵਾਰੀ ਦੁਬਾਰਾ ਟਰਾਈ ਕਰ ਲਿਓ, ਕੀ ਪਤਾ ਤੁਹਾਨੂੰ ਥੋੜ੍ਹੀ ਜਿਹੀ ਮਿਸਅੰਡਰਸਟੈਂਡਿੰਗ ਹੋਈ ਹੋਵੇ, ਕਿਉਂਕਿ ਉਹ ਇੰਨੇ ਜ਼ਿਆਦਾ ਬਿਜ਼ੀ ਰਹਿਣ ਵਾਲੇ ਸਿੰਗਰ ਆ, ਤੇ ਕੀ ਪਤਾ ਉਹਨਾਂ ਦੀ ਗੱਲ ਜਗ੍ਹਾ ਕੋਈ ਹੋਰ ਚੈਟ ਕਰ ਰਿਹਾ ਹੋਵੇ।
ਨਹੀਂ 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 ਹੁਣ ਦੇਖੋ ਮੈਡਮ ਦੇਖੋ ਮੈਡਮ ਹੁਣ ਮੇਰੇ ਜਿਹੜੇ ਪੰਜ ਛੇ ਟਰੈਕ ਆ ਜਿਹੜੇ ਕਿ ਗਾ ਰਹੇ ਸਿੰਗਰ, ਉਹਨਾਂ ਦੇ ਵਿੱਚ ਵੀ ਵਿੱਕੀ ਸਮਿਆਲ ਹੀ ਹੈ ਲਾਇਰਿਕਸ।
ਹੂੰ। ਹੂੰ।
ਅਤੇ ਹੁਣ ਜਿਹੜੇ ਮੈਂ ਆਪਣੇ ਕੀਤੇ ਆ ਉਹਨਾਂ 'ਚ ਵੀ ਵਿੱਕੀ ਸਮਿਆਲ ਹੀ ਹੈ। ਅੱਗੇ ਮੇਰੇ ਵੀ ਆ ਰਹੇ ਪੰਜ ਟਰੈਕ ਹੋਰ ਹੈ, ਅਤੇ ਇੱਕ ਤਾਂ ਤੇਈ ਤਰੀਕ ਨੂੰ ਰਿਲੀਜ਼ ਹੋ ਰਿਹਾ, ਗੁਰੂ ਰਵਿਦਾਸ ਜੀ ਦਾ ਨਵਾਂ Song ਕੀਤਾ ਮੈਂ, ਕੱਲ੍ਹ ਹੀ ਕੱਲ੍ਹ ਹੀ ਸ਼ੂਟ ਕਰਕੇ ਆਇਆ ਉਹਦਾ, ਅਤੇ ਉਹ ਵੀ ਜਲਦੀ ਆਪਾਂ ਕਰਦੇ ਹਾਂ।
ਹੂੰ। ਓਕੇ। ਹੂੰ।
ਬਾਕੀ ਨਾਲ ਨਾਲ ਨਕੋਦਰ ਵਾਲੀ ਸਰਕਾਰ ਦਾ ਵੀ ਕੀਤੇ ਆ, ਅਤੇ ਉਹਦਾ ਵੀ ਅਗਲੇ ਮਹੀਨੇ 'ਤੇ ਆਪਾਂ ਕਰ ਰਹੇ ਹਾਂ ਵੀਡੀਓ ਦਾ, ਆਡੀਓ ਮੇਰੇ ਕੋਲ ਆ ਗਈ ਹੈ।
ਹੂੰ। ਜਦੋਂ ਇਸ ਲਾਈਨ ਦੇ ਵਿੱਚ ਐਂਟਰੀ ਕੀਤੀ ਸੀ, ਜਦੋਂ ਬੰਦਾ ਸ਼ੁਰੂਆਤ ਕਰਦਾ, ਨਵਾਂ-ਨਵਾਂ ਕੰਮ ਸਿੱਖਦਾ ਜਾਂ ਨਵੀਂ-ਨਵੀਂ ਐਂਟਰੀ ਕਰਦਾ, ਨਵੇਂ ਪ੍ਰੋਫੈਸ਼ਨ ਦੇ ਵਿੱਚ ਆਉਂਦਾ ਵਾ, ਤੇ ਬਹੁਤ ਸਾਰੇ ਲੋਕ ਪਿੱਛੋਂ ਲੱਤਾਂ ਖਿੱਚਣ ਵਾਲੇ ਹੁੰਦੇ ਆ।
ਹਾਂਜੀ, ਹਾਲੇ ਵੀ ਕਰਦੇ ਪਏ ਆ ਬਾਹਰ, ਅਤੇ ਕੁਝ ਪਿੰਡ ਦੇ ਬੰਦੇ ਜਿਹੜੇ ਦੋ ਚਾਰ ਹੀ ਖੜ੍ਹਦੇ ਆ ਸਾਡੇ ਨਾਲ, ਬਾਕੀ ਤਾਂ ਸਾਰੇ ਇਹੀ ਕਹਿੰਦੇ ਆ ਵੀ ਇਹ ਪਤਾ ਨਹੀਂ ਕਿਹੜੇ ਕੰਮ 'ਚ ਪੈ ਗਿਆ ਆ,
ਹੂੰ।
ਵੀ ਇਹ ਨਾ ਚੰਗਾ ਕੋਈ ਕੰਮ ਕਰ ਲਏ।
ਤੁਸੀਂ ਕਰ ਰਹੇ ਹੋ ਇਸ ਤੋਂ ਇਲਾਵਾ ਕੋਈ ਹੋਰ ਕੰਮ?
ਨਹੀਂ, ਮੈਂ ਕੋਈ ਕੰਮ ਨਹੀਂ ਕਰ ਰਿਹਾ ਹੁਣ ਮੇਰੇ।
ਬਸ ਇਹੀ ਕੰਮ ਕਰਦੇ ਹੋ ਨਾ?
ਹਾਂ, ਜੋ ਵੀ ਹੈ, ਹੁਣ ਰੱਬ ਵੱਲੋਂ ਵੀ ਮੇਰਾ ਖਰਚਾ ਪਾਣੀ ਵੀ ਚੱਲੀ ਜਾਂਦਾ ਪਿਆ ਥੋੜ੍ਹਾ ਬਹੁਤਾ।
ਹੂੰ, ਉਹ ਕਿੱਦਾਂ ਹੋ ਰਿਹਾ?
ਹਾਂ, ਹੁਣ ਜਿੱਦਾਂ ਮੈਂ ਲਿਖ ਕੇ ਦੇ ਦਿੰਦਾ ਗਾਣੇ ਜਿੱਦਾਂ, ਹਾਂ, ਗਾਣੇ ਦੀ ਪੇਮੈਂਟ ਵੀ ਮਿਲ ਜਾਂਦੀ ਹੈ।
ਹੂੰ, ਗਾਣੇ ਦੀ ਪੇਮੈਂਟ ਮਿਲਦੀ ਆ ਤੇ ਸ਼ੋਜ਼ ਵਗੈਰਾ?
ਸ਼ੋਜ਼ ਵਗੈਰਾ ਵੀ ਲੱਗ ਰਹੇ ਆ, ਤਿੰਨ ਸ਼ੋਅ ਆ ਮੇਰੇ ਜਿਹੜੇ ਫਰਵਰੀ ਮਹੀਨੇ ਬੁੱਕ ਹੈ।
ਜਿੱਦਾਂ ਸਰ ਬਹੁਤ ਸਾਰੇ ਸ਼ੋਜ਼ ਦੇ ਵਿੱਚ ਬਹੁਤ ਸਾਰੇ ਹਾਦਸੇ ਹੋ ਜਾਂਦੇ ਆ, ਜਾਂ ਫਿਰ ਮਿਊਜੀਸ਼ੀਅਨਸ ਨਾਲ ਜਾਂ ਫਿਰ ਸਿੰਗਰਸ ਨਾਲ, ਰਾਈਟਰ ਨਾਲ, ਪ੍ਰੋਡਿਊਸਰ ਨਾਲ, ਜਿੱਦਾਂ ਕੋਈ ਵੀ ਗੱਲ ਹੋ ਜਾਂਦੀ ਹੈ ਜਿਹੜਾ ਸਾਨੂੰ ਬੁਲਾਉਂਦੇ ਆ ਸ਼ੋਅ ਦੇ ਵਿੱਚ, ਤੁਹਾਡੇ ਨਾਲ ਕਦੀ ਇੱਦਾਂ ਕੋਈ ਲਾਈਵ ਸਟੇਜ ਕੋਈ ਹੋਇਆ, ਕੋਈ ਤੁਹਾਡੇ ਨਾਲ ਕੋਈ ਹਾਦਸਾ?
ਹਾਂਜੀ ਹਾਂਜੀ ਹਾਂਜੀ, ਇੱਕ ਵਾਰ ਹੋਇਆ ਸੀ।
ਹੂੰ।
ਮੈਂ ਆਪਣਾ ਪ੍ਰੋਗਰਾਮ ਹੀ ਮੇਰਾ, ਅਤੇ ਮੈਂ ਮੁੰਡਿਆਂ ਨੂੰ ਫੋਨ ਕੀਤਾ ਜਿਹੜੇ ਮਜੀਸ਼ਨ ਹੁੰਦੇ ਆ, ਉਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਭਾਅ ਜੀ ਆਓਗੇ ਮੇਰੇ ਨਾਲ, ਪ੍ਰੋਗਰਾਮ ਹੈ ਇੱਥੇ, ਇੰਨੀ ਇੰਨੀ ਤਰੀਕ ਦਾ ਪ੍ਰੋਗਰਾਮ ਹੈ।
ਹੂੰ। ਹੂੰ। ਹੂੰ।
ਅਤੇ ਉਹਨਾਂ ਨੇ ਇਨਕਾਰ ਕਰ ਦਿੱਤਾ ਮੈਨੂੰ। ਉਹ ਕਹਿੰਦੇ ਭਾਅ ਜੀ ਤੇਰੇ ਨਾਲ ਨਹੀਂ ਆਪਾਂ ਆ ਸਕਦੇ, ਆਪਾਂ ਵੱਡੇ ਸਿੰਗਰਾਂ ਨਾਲ ਜਾਂਦੇ ਹਾਂ।
ਹੂੰ।
ਅਤੇ ਮੈਂ ਉਹਨਾਂ ਨੂੰ ਫਿਰ ਦੁਬਾਰਾ ਉਹਨਾਂ ਨੂੰ ਮੈਂ ਬੁਲਾਇਆ ਹੀ ਨਹੀਂ ਜ਼ਿੰਦਗੀ 'ਚ, ਮੈਂ ਨਹੀਂ ਬੁਲਾਇਆ।
ਦੁਬਾਰਾ ਨਹੀਂ ਬੁਲਾਇਆ। ਫਿਰ ਤੁਸੀਂ ਹੋਰ ਮੈਜੀਸ਼ੀਅਨਸ ਬੁਲਾਏ, ਕਿਉਂਕਿ ਉਹਨਾਂ ਨੇ ਤਾਂ ਤੁਹਾਨੂੰ ਇੱਦਾਂ ਇਨਸਲਟ ਟਾਈਪ ਫੀਲ ਕਰਵਾਤਾ ਨਾ।
ਮੈਂ ਹੋਰ, ਹਾਂਜੀ ਹਾਂਜੀ ਹਾਂ, ਫਿਰ ਮੈਂ ਲੋਕਲੀ, ਹਾਂ ਹਾਂ, ਫਿਰ ਮੈਂ ਲੋਕਲ ਮਜੀਸ਼ਨ ਲੈ ਕੇ ਹੁਣ ਜਾਂਦਾ ਪਿਆ ਹਾਂ ਜਿੱਥੇ ਵੀ ਪ੍ਰੋਗਰਾਮ ਮੈਨੂੰ ਮਿਲਦਾ।
ਹੂੰ। ਹੂੰ। ਤੇ ਉਹਨਾਂ ਨੇ ਇਹ ਕਹਿਣ ਦੀ ਵਜ੍ਹਾ ਕੀ ਸੀ ਉਹਨਾਂ ਦੀ?
ਉਹਨਾਂ ਦੀ ਇਹ ਵਜ੍ਹਾ ਸੀ ਵੀ ਹਾਲੇ ਤੂੰ ਮਤਲਬ ਵੀ ਨਵਾਂ ਨਵਾਂ ਹੈਗਾ।
ਇੰਨਾ ਵਧੀਆ ਸਿੰਗਰ ਨਹੀਂ ਹੈਗਾ।
ਹਾਂ, ਹਾਂਜੀ ਹਾਂਜੀ, ਵੀ ਨਵਾਂ ਨਵਾਂ ਹੈਗਾ ਆ ਤੂੰ, ਨਾ ਤੇਰੇ ਕੋਲ ਰਿਆਜ਼ ਹੈ, ਨਾ ਤੇਰੇ ਕੋਲ ਕੁਛ ਹੈ, ਅਤੇ ਆਪਾਂ ਤੇਰੇ ਨਾਲ ਇਨਸਲਟ ਨਹੀਂ ਕਰਵਾ ਸਕਦੇ।
ਹੂੰ। ਹੂੰ।
ਹਾਲੇ ਕਿ ਮੇਰਾ ਉਹ ਵਾਲਾ ਪ੍ਰੋਗਰਾਮ ਵੀ ਸਭ ਤੋਂ ਵਧੀਆ ਰਿਹਾ ਸੀ।
ਅੱਛਾ।
ਹਾਂਜੀ, ਉਹੀ ਪ੍ਰੋਗਰਾਮ ਨਾਲ ਮੈਨੂੰ ਅੱਗੇ ਕੰਮ ਮਿਲੇ ਸੀ ਅਤੇ ਹਾਲੇ ਵੀ ਮਿਲ ਰਹੇ ਆ।
ਹੂੰ।
ਅਤੇ ਹਾਂ,
ਅੱਛਾ, ਤੁਸੀਂ ਸਿੰਗਿੰਗ ਜਿਹੜੀ ਗਾਇਕੀ ਆ ਉਹ ਸਿੱਖੀ ਕਿਹਦੇ ਤੋਂ ਆ? ਉਸਤਾਦ ਕਿਹਨਾਂ ਨੂੰ ਧਾਰਿਆ ਆਪਣਾ?
ਮੈਂ ਛੋਟਾ ਹੁੰਦਾ ਜਾਗਰਣ ਦੇ ਵਿੱਚ ਜਾਂਦਾ ਰਿਹਾ ਸੀ।
ਹੂੰ।
ਸਾਡੇ ਆਪਣੇ ਪਿੰਡੋਂ ਹੀ ਚਾਚਾ ਜੀ ਵੀ ਜਾਗਰਣ ਕਰਦੇ ਸੀ, ਮੈਂ ਉਹਨਾਂ ਨਾਲ ਹੀ ਜਾਂਦਾ ਰਿਹਾ ਸੀ।
ਹੂੰ। ਹੂੰ।
ਕੋਈ ਸੱਤ ਅੱਠ ਸਾਲ ਮੈਂ ਉਹਨਾਂ ਨਾਲ ਹੀ ਗਿਆ ਸੀ।
ਹੂੰ।
ਅਤੇ ਉਸ ਤੋਂ ਬਾਅਦ ਫਿਰ ਮੈਂ ਗੁਰੂ ਤਾਂ ਮੈਂ ਕਿਸੇ ਨੂੰ ਨਹੀਂ ਧਾਰਿਆ, ਕਿਉਂਕਿ ਮੈਂ ਕੰਮ ਕਾਰ ਦੇ ਵਿੱਚ ਮੈਂ ਬਿਜ਼ੀ ਹੋ ਗਿਆ ਸੀ ਥੋੜ੍ਹਾ, ਇਸ ਕਰਕੇ ਮੈਨੂੰ ਕੰਮ ਵੀ ਕਰਨਾ ਪੈਂਦਾ ਸੀ ਨਾਲ ਨਾਲ, ਅਤੇ ਇੰਨਾ ਜ਼ਿਆਦਾ ਇੰਟਰਸਟ ਨਹੀਂ ਗਾਉਣ ਦਾ ਉਸ ਟਾਈਮ ਮੈਨੂੰ।
ਹੂੰ। ਹੂੰ। ਹੂੰ।
ਗਾਉਣ ਦਾ ਮੈਨੂੰ ਬਾਅਦ ਵਿੱਚ ਹੋਇਆ, ਅਤੇ ਜਦੋਂ ਮੈਨੂੰ ਠੇਸ ਪਹੁੰਚੀ, ਜਦੋਂ ਮੈਨੂੰ ਗਾਣਿਆਂ ਦੇ ਪੈਸੇ ਨਹੀਂ ਮਿਲੇ ਲਿਖਣ ਦੇ, ਫਿਰ ਮੈਂ ਆਪਣਾ ਹੀ ਗਾਣਾ ਸਟਾਰਟ ਕੀਤਾ।
ਹੂੰ।
ਫਿਰ ਮੈਨੂੰ ਅੱਗੇ ਆ ਕੇ ਕੇ ਕੁਲਦੀਪ ਭਾਅ ਜੀ ਨੇ ਸਹਾਰਾ ਦਿੱਤਾ ਮੈਨੂੰ, ਉਹਨਾਂ ਨਾਲ ਜਦੋਂ ਗੱਲ ਕੀਤੀ ਮੈਂ।
ਹੂੰ। ਅੱਛਾ, ਕੇ ਕੁਲਦੀਪ ਜੀ ਜਿਹੜੇ ਮਿਊਜ਼ਿਕ ਡਾਇਰੈਕਟਰ ਐਂਡ ਸਿੰਗਰ ਵੀ ਆ, ਉਹਨਾਂ ਨੇ ਤੁਹਾਨੂੰ ਫਿਰ ਸਪੋਰਟ ਕੀਤਾ ਤੇ ਉਹ ਬਿਨਾਂ ਉਹਨਾਂ ਨੇ ਜਿੱਦਾਂ ਕੋਈ ਪੇਮੈਂਟ ਲਏ, ਕੋਈ ਫੀਸ ਲਏ ਬਿਨਾਂ ਹੀ ਤੁਹਾਡਾ ਗਾਣਾ ਰਿਕਾਰਡ ਕੀਤਾ ਉਹਨਾਂ ਨੇ, ਇਸ ਕਰਕੇ ਤੁਹਾਨੂੰ ਫ੍ਰੀ 'ਚ ਕੀਤਾ ਗਾਣਾ?
ਹਾਂਜੀ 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 ਹਾਂਜੀ, ਫ੍ਰੀ 'ਚ ਕੀਤਾ ਸੀ।
ਓਕੇ, ਤੇ ਇੱਕ ਗਾਣਾ ਕਰਤਾ ਹੋਊਗਾ ਉਸ ਤੋਂ ਬਾਅਦ?
ਨਹੀਂ, ਹਾਲੇ ਵੀ ਉਹਦੇ ਭਾਅ ਜੀ ਨਾਲ ਮੇਰਾ ਕੋਈ ਪੈਸੇ ਦਾ ਲੈਣ ਦੇਣ ਨਹੀਂ ਹੁੰਦਾ, ਨਹੀਂ ਹੁੰਦਾ।
ਲੈਣ ਦੇਣ ਨਹੀਂ ਆ।
ਉਹ ਭਾਅ ਜੀ ਕਹਿੰਦੇ ਆ ਤੂੰ ਸਟੂਡੀਓ 'ਚ ਆਉਣਾ, ਜਿੰਨੇ ਗਾਣੇ ਕਰਨੇ ਆ ਉਨੇ ਕਰ।
ਉਹਨਾਂ ਨੂੰ ਕੀ ਫ ਬੈਨੀਫਿਟ ਹੈ ਇਸ ਚੀਜ਼ ਦਾ?
ਉਹਨਾਂ ਨੂੰ ਬੈਨੀਫਿਟ ਇਹ ਹੈ ਵੀ ਮੈਂ ਉਹਨਾਂ ਨੂੰ ਇਹੀ ਦੱਸਿਆ ਸੀ ਵੀ ਮੈਂ ਕੰਮ ਕਾਰ ਛੱਡ ਦਿੱਤਾ ਹੈਗਾ, ਮੈਨੂੰ ਧੋਖਾ ਹੀ ਹੋਈ ਜਾਣ ਡਿਆ ਹਰ ਪਾਸੇ, ਮੈਨੂੰ ਗੀਤਾਂ ਦੇ ਪੈਸੇ ਵੀ ਨਹੀਂ ਮਿਲਦੇ ਪਏ। ਕਿਉਂਕਿ ਉਹਨਾਂ ਕੋਲ ਪਹਿਲਾਂ ਮੈਂ ਟਰੈਕ ਕਰਵਾਇਆ ਸੀ ਮਈਆ ਜੀ ਦਾ, ਉਦੋਂ ਭਾਅ ਜੀ ਹੁਣੀ ਕਿਸੇ ਦੇ ਸਟੂਡੀਓ 'ਚ ਕੀਤਾ ਸੀ ਉਹਨਾਂ ਨੇ ਕੰਮ ਉਸ ਟਾਈਮ, ਅਤੇ ਉਸ ਟਾਈਮ ਦੇ ਮੇਰੇ ਵਾਕਫ ਹੋ ਗਏ ਸੀ ਭਾਅ ਜੀ ਹੋਣੀ ਵੀ ਤੂੰ ਵਧੀਆ ਗਾ ਲੈਂਦਾ ਜਾਂ ਕੁਛ ਵੀ ਹੈ, ਉਹਨਾਂ ਨੂੰ ਕੁਛ ਲੱਗਾ ਹੋਊਗਾ ਹੈ ਨਾ, ਅਤੇ ਵਧੀਆ ਗਾ ਲੈਂਦਾ, ਤੂੰ ਮੇਰੇ ਕੋਲ ਆ।
ਹੂੰ। ਓਕੇ। ਹੂੰ। ਠੀਕ ਆ।
ਅਤੇ ਮੈਂ ਉਹਦੇ ਕੋਲ ਗਿਆ ਅਤੇ ਉਹਨਾਂ ਨੇ ਹਾਲੇ ਤੱਕ ਮੇਰੇ ਕਰਦੇ ਪਏ ਆ ਜਿਹੜੇ ਟਰੈਕ, ਉਹਨਾਂ ਦੇ ਸਟੂਡੀਓ 'ਚ ਵੀ ਆ ਰਹੇ ਆ।
ਹੂੰ। ਹੋਰ ਤੁਹਾਡੇ ਜਿਹੜੇ ਆਉਣ ਵਾਲੇ ਪ੍ਰੋਜੈਕਟ ਆ, ਉਹਨਾਂ ਦੇ ਵਿੱਚੋਂ ਤੁਹਾਨੂੰ ਕਿਹੜਾ ਬੈਸਟ ਲੱਗਦਾ ਵਾ, ਜਿਹੜਾ ਬਹੁਤ ਵਧੀਆ ਗਿਆ ਗਾਣਾ ਔਰ ਤੁਹਾਨੂੰ ਲੱਗਦਾ ਕਿ ਲੋਕੀ ਬਹੁਤ ਪਸੰਦ ਕਰਨਗੇ, ਉਹਦੇ ਬਾਰੇ ਦੋ ਲਾਈਨਾਂ ਦੱਸੋ।
ਹਾਂਜੀ ਹਾਂਜੀ, ਉਹ ਵਾਲਾ ਮੇਰਾ ਰਿਲੀਜ਼ ਹੋਇਆ ਥੋੜ੍ਹੇ ਦਿਨ ਹੀ ਹੋਇਆ, ਅਤੇ ਉਹ ਨਕੋਦਰ ਵਾਲੀ ਸਰਕਾਰ 'ਤੇ Song ਹੈ ਅਤੇ ਲੋਕ ਜ਼ਿਆਦਾ ਰੀਲਾਂ ਪਾ ਰਹੇ ਆ, ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਮੈਨੂੰ, ਮੈਂਸ਼ਨ ਕਰ ਰਹੇ ਆ।
ਹੂੰ। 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 ਕਿਹੜਾ ਵਾ ਉਹ? ਕਿਹੜਾ ਵਾ ਉਹ ਸ਼ਬਦ, ਭਜਨ?
ਉਹ ਤੁਹਾਨੂੰ ਹਾਂਜੀ ਕਲਾਮ ਹੈ, ਤੁਹਾਨੂੰ ਮੈਂ ਦੱਸ ਦਿੰਦਾ ਦੋ ਕੁ ਲਾਈਨਾਂ, ਉਹ ਇੱਦਾਂ।
ਹੂੰ। ਹਾਂਜੀ।
ਚਿੱਠੀ ਚੱਲ ਕੇ ਨਕੋਦਰ ਤੋਂ ਆਈ ਏ, ਲਾਡੀ ਸਾਈਂ ਜੀ ਦੀ ਲਿਖੀ ਹੋਈ ਲਿਖਾਈ ਏ, ਭਾਵੇਂ ਤੋੜੀਏ ਤੇ ਭਾਵੇਂ ਉਹਨਾਂ ਲਾਈਏ, ਯਾਰੀ ਤੇ ਕਹਿੰਦੇ ਯਾਰੀ ਹੁੰਦੀ ਏ, ਯਾਰੀ ਤੇ ਕਹਿੰਦੇ ਯਾਰੀ ਹੁੰਦੀ ਏ, ਜਿੰਨੀ ਨਿਭਦੀ ਸੀ ਤੋਰ ਨਿਭਾਈਏ, ਯਾਰੀ ਤੇ ਕਹਿੰਦੇ ਯਾਰੀ ਹੁੰਦੀ ਏ।
ਬਹੁਤ ਵਧੀਆ ਗਾਣਾ ਤੁਹਾਡਾ, ਆਵਾਜ਼ ਵੀ ਬਹੁਤ ਪਿਆਰੀ ਹੈ। ਮਤਲਬ ਓਨੀ ਜ਼ਿਆਦਾ ਉੱਚੀ ਤੁਸੀਂ ਬੋਲਦੇ ਆ ਗਾਣਾ ਗਾਉਣ ਦੇ ਵਿੱਚ, ਐਨ ਪੂਰੇ ਕੌਨਫੀਡੈਂਸ ਨਾਲ, <laughs> ਪਰ ਬਾਅਦ ਵਿੱਚ ਤੁਹਾਡੀ ਆਵਾਜ਼ ਸਲੋ ਹੋ ਜਾਂਦੀ ਹੈ।
ਹਾਂ, ਮੇਰਾ ਹਾਂਜੀ ਬੋਲਣ ਦਾ ਸਟਾਈਲ, ਹਾਂ ਬੋਲਦਾ, ਹਾਂਜੀ
ਮਤਲਬ ਮਤਲਬ ਨੈਚੁਰਲ ਤੁਸੀਂ ਬੋਲਦੇ ਬੋਲਦੇ ਘੱਟ ਆ, ਹੈ ਨਾ? ਰਿਜ਼ਰਵ ਟਾਈਪ ਬੰਦੇ ਹੋ ਤੁਸੀਂ।
ਹਾਂਜੀ ਹਾਂਜੀ ਬੋਲਦਾ ਮੈਂ ਘੱਟ ਹੀ ਹਾਂ, ਪਰ ਗਾਣੇ ਵਿੱਚ ਮੈਂ ਵੋਕਲ
ਜ਼ੋਨਲ ਕਿਹੜਾ ਪਸੰਦ ਜ਼ਿਆਦਾ ਕਰਦੇ ਆ ਤੁਸੀਂ, ਕਿਸ ਟਾਈਪ ਦਾ ਗਾਣਾ ਪਸੰਦ ਕਰਦੇ ਆ?
ਮੈਂ ਜ਼ਿਆਦਾ ਭਜਨ ਹੀ ਕਰਦਾ ਜਿੱਦਾਂ ਮੰਨ ਲਓ।
ਭਜਨ ਕਰਦੇ ਆ।
ਹਾਂਜੀ,
ਤੇ ਉੱਦਾਂ ਤੁਹਾਨੂੰ ਬੀਟ, ਸੈਡ, ਰੋਮਾਂਟਿਕ, ਸੂਫੀਆਨਾ, ਕਿੱਦਾਂ ਦਾ ਤੁਹਾਨੂੰ ਗਾਣਾ ਪਸੰਦ ਆ ਜ਼ਿਆਦਾ?
ਮੈਨੂੰ ਤਾਂ ਸੈਡ ਸੈਡ ਜਿਹੜਾ ਹੋਏ ਥੋੜ੍ਹਾ।
ਸੈਡ ਜ਼ਿਆਦਾ। ਤੇ ਸੈਡ ਵੀ ਇੱਕ ਗੀਤ ਸੁਣਾ ਦਿਓ ਫਿਰ ਆਪਣਾ।
ਹਾਂਜੀ ਹਾਂਜੀ। ਤੂੰ ਮੇਰੇ ਨਾਲੋਂ ਇੱਦਾਂ ਟੁੱਟ ਗਈ ਜਿੱਦਾਂ ਤਾਰੇ ਟੁੱਟਦੇ ਨੇ, ਜਦੋਂ ਪੀਣ ਲੱਗਾ ਬੈਠ ਜਾਨਾ ਆਂ, ਪੈਗ ਕਿੱਥੇ ਮੁੱਕਦੇ ਨੇ, ਨੀ ਆਵੇ ਤੇਰੀ ਯਾਦ ਕੁੜੇ, ਤੂੰ ਕੀਤਾ ਬਰਬਾਦ ਕੁੜੇ, ਤੂੰ ਇੱਕ ਵੀ ਪੁਗਾਇਆ ਨਹੀਂ ਮੈਂ ਜਿੰਨੇ ਲਏ ਖਾਬ ਕੁੜੇ, ਤੂੰ ਕੱਖਾਂ ਵਿੱਚ ਰੋਲਤਾ ਕੁੜੇ, ਨੀ ਮੁੰਡਾ ਮੈਂ ਨਵਾਬੀ ਆਂ, ਨੀ ਪਹਿਲਾਂ ਗੀਤਕਾਰ ਸੀ ਕੁੜੇ, ਤੇ ਹੁਣ ਮੈਂ ਸ਼ਰਾਬੀ ਆਂ, ਨੀ ਪਹਿਲਾਂ ਗੀਤਕਾਰ ਸੀ ਕੁੜੇ, ਤੇ ਹੁਣ ਮੈਂ ਸ਼ਰਾਬੀ ਆਂ।
ਇਹ ਗਾਣਾ ਸੁਣ ਕੇ ਤਾਂ ਮੈਨੂੰ ਇਦਾਂ ਲੱਗ ਰਿਹਾ ਜਿੱਦਾਂ ਤੁਸੀਂ ਰੀਅਲ ਸਟੋਰੀ ਸੁਣਾ ਰਹੇ ਹੋ, ਕਿਤੇ ਸੱਚੀ ਤਾਂ ਨਹੀਂ ਇਦਾਂ ਹੋਇਆ?
ਹਾਂ, ਨਹੀਂ ਨਹੀਂ,
ਤੁਸੀਂ ਲਿਖਿਆ ਵੀ ਆਪ ਹੀ ਹੈ ਇਹ ਗਾਣਾ, ਕੀ ਸੋਚ ਕੇ ਲਿਖਿਆ ਇਹ ਗਾਣਾ?
ਹਾਂ ਮੈਂ ਲਿਖਦਾ ਆਪ। ਮੈਂ ਦੱਸ ਦਿੰਦਾ ਜੀ। ਅਤੇ ਸਾਡੇ ਵੱਡੇ ਭਾਅ ਜੀ ਹੈ, ਉਹਨਾਂ ਨੇ ਮੈਨੂੰ ਕਿਹਾ ਸੀ ਵੀ ਗੀਤ ਤੂੰ ਪਹਿਲਾਂ ਲਿਖਦਾ ਸੀ, ਉਹ ਮੇਰੇ ਪਹਿਲੇ ਗੀਤ ਸੁਣਦੇ ਰਹੇ ਆ, ਪਹਿਲੇ ਮੇਰੇ ਗੀਤ ਸੁਣਦੇ ਰਹੇ ਆ ਅਤੇ ਉਹਨਾਂ ਨੂੰ ਵਧੀਆ ਲੱਗਦੇ ਰਹੇ ਪਹਿਲਾਂ ਜਿਹੜਾ ਮੈਂ ਲਿਖਦਾ ਰਿਹਾ ਜੀ।
ਹੂੰ। ਅੱਛਾ। ਹੂੰ।
ਮੈਂ ਤਿੰਨ ਚਾਰ ਸਾਲ ਤੁਹਾਨੂੰ ਪਤਾ ਹੀ ਛੱਡ ਦਿੱਤਾ ਕੰਮ ਵਿੱਚ ਲਿਖਣਾ।
ਹੂੰ।
ਅਤੇ ਫਿਰ ਉਹਨਾਂ ਨੇ ਮੈਨੂੰ ਕਿਹਾ ਸੀ ਵੀ ਤੂੰ ਪਹਿਲਾਂ ਗੀਤ ਲਿਖਦਾ ਰਿਹਾ ਸੀ, ਪਰ ਹੁਣ ਗੀਤ ਨਹੀਂ ਲਿਖਦਾ, ਹੈ ਨਾ।
ਹੂੰ। ਹੂੰ।
ਅਤੇ ਫਿਰ ਅਤੇ ਹੁਣ ਤੂੰ ਮਤਲਬ ਵੀ ਸ਼ਰਾਬਾਂ ਸ਼ਰੂਬਾਂ ਦੇ ਚੱਕਰ 'ਚ ਤਾਂ ਨਹੀਂ ਪੈ ਗਿਆ ਕਿਤੇ ਇਸ ਕਰਕੇ।
ਹੁਣ ਕੀ ਲਿਖਦਾ ਵਾਂ? <laughs> ਉਹਨਾਂ ਨੇ ਕਮੈਂਟ ਕੀਤਾ ਵੈਸੇ ਹੀ, ਜਸਟ ਵੈਸੇ ਹੀ।
ਹਾਂਜੀ, ਕਮੈਂਟ, ਹਾਂ ਇੱਦਾਂ ਕਮੈਂਟ ਕੀਤਾ ਸੀ।
ਹੂੰ।
ਅਤੇ ਫਿਰ ਮੈਂ ਇਹ ਵਾਲਾ ਗੀਤ ਇੱਦਾਂ ਕਰਕੇ ਦੱਸਿਆ ਵੀ ਆ ਹਾਂਜੀ ਹਾਂ ਥੋੜ੍ਹਾ ਜਿਹਾ ਫਿਰ ਮੈਂ ਦੱਸਿਆ ਕਿ ਮੈਂ ਇੱਦਾਂ ਵੀ ਹਾਲੇ ਵੀ ਮੈਂ ਲਿਖ ਸਕਦਾ ਹਾਂ, ਮੈਂ ਹਜੇ ਭੁੱਲਿਆ ਨਹੀਂ ਮੈਂ ਕੁਛ ਵੀ, ਕਿਉਂਕਿ ਇਹ ਸ਼ੁਰੂ ਤੋਂ ਹੀ ਹੈ, ਪਰਮਾਤਮਾ ਦੀ ਦੇਣ ਹੈ ਨਾ, ਅਤੇ ਮੈਂ ਲਿਖ ਸਕਦਾ।
ਤੁਹਾਡੇ ਮਨ 'ਚ ਉਹ ਫੀਲ ਥੋਟ ਆ ਗਈ। ਹੂੰ ਹੂੰ।
ਫਿਰ ਉਹਨਾਂ ਨੇ ਮੰਨ ਗਏ ਵੀ ਵਾਕਈ ਵੀ ਗੱਲਬਾਤ ਉੱਦਾਂ ਦੀ ਹੈ ਤੇਰੇ 'ਚ ਹਾਲੇ ਵੀ।
ਹੂੰ ਹੂੰ।
ਅਤੇ ਹੁਣ ਮੇਰੇ ਟਰੈਕ ਆ ਰਹੇ ਆ, ਪੰਜਾਬੀ ਸਿੰਗਰ ਹੀ ਆ ਰਹੇ ਆ ਨਾ।
ਹੂੰ। ਤੇ ਇਦਾਂ ਹੋਇਆ ਕਿਉਂ ਸੀ? ਕੋਈ ਕੁੜੀ ਨੇ ਧੋਖਾ ਦਿੱਤਾ ਸੀ?
ਨਹੀਂ ਨਹੀਂ, ਕੁੜੀ ਮੈਂ ਕੁੜੀ ਬਾਰੇ ਜਾਂਦਾ ਹੀ ਨਹੀਂ ਕਿਤੇ ਵੀ।
<laughs> ਉਹ ਸਾਰੇ ਇੱਥੇ ਇਹੀ ਕਹਿੰਦੇ ਹੁੰਦੇ ਆ, ਹੁੰਦਾ ਤਾਂ ਜ਼ਰੂਰ ਆ, ਕਿਉਂਕਿ ਇਦਾਂ ਦੀ ਥੋਟ ਤਾਂ ਉਦੋਂ ਹੀ ਆ ਸਕਦੀ ਹੈ ਜਦੋਂ ਕੋਈ ਦਿਲ ਤੇ ਛੁਰੀਆਂ ਵੱਜੀਆਂ ਹੋਣ।
ਨਹੀਂ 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 ਨਹੀਂ। ਇੱਕ ਇੱਕ ਗੱਲ ਇੱਦਾਂ ਦੀ ਬਣੀ ਸੀ, ਇੱਕ ਇੱਕ ਗੱਲ ਇੱਦਾਂ ਦੀ ਬਣੀ ਸੀ।
ਹੂੰ।
ਮੈਂ ਨਾ ਉਦੋਂ ਪੜ੍ਹਦਾ ਰਿਹਾ ਸੀ ਗੌਰਮੈਂਟ 'ਚ, ਅਤੇ ਪਲੱਸ ਟੂ ਦਾ ਟਾਈਮ ਸੀ,
ਹੂੰ। ਹੂੰ।
ਅਤੇ ਸਾਡੇ ਇਲਾਕੇ ਵਾਲੀ ਹੀ ਕੁੜੀ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਸਾਡੇ ਜਿੱਦਾਂ ਪਿੰਡਾਂ ਵੱਲ 'ਚ ਹੁੰਦੇ ਆ ਨਾ।
ਹੂੰ। ਹੂੰ।
ਅਤੇ ਮੈਂ ਨਵਾਂ ਨਵਾਂ ਬੁਲਟ ਲਿਆ ਸੀ ਉਦੋਂ,
ਹੂੰ।
ਅਤੇ ਮੈਂ ਉਹਨੂੰ ਕਿਹਾ, ਮੈਂ ਕੁੜੀ ਨੂੰ ਮੈਂ ਕਿਹਾ ਵੀ ਆ ਜਾ, ਤੈਨੂੰ ਮਤਲਬ ਵੀ ਲੈ ਜਾਂਦਾ ਪਿੰਡ ਤੱਕ ਛੱਡ ਦਿੰਦਾ ਹੈ ਨਾ, ਲਿਫਟ ਕਰਾ ਦਿੰਦਾ ਆ।
ਝੂਟੇ ਦਵਾਵਾਂ। <chuckles>
ਅਤੇ ਉਹ ਕਹਿੰਦੀ ਵੀ ਤੇਰੇ ਮੈਂ ਬੁਲਟ 'ਤੇ ਨਹੀਂ ਬਹਿਣਾ, ਵੀ ਦੁੱਗ ਦੁੱਗ ਨਾਲ ਜਿਹੜਾ ਮੇਰਾ ਸਿਰ ਦੁਖਦਾ ਆ, ਵੀ ਮਤਲਬ ਵੀ ਆਵਾਜ਼ ਇੰਨੀ ਕੁ ਹੁੰਦੀ ਆ।
ਅੱਛਾ।
ਅਤੇ ਫਿਰ ਮੈਂ ਉਹ ਗਾਣਾ ਲਿਖਿਆ ਸੀ, ਮੈਂ ਗਾਣਾ ਲਿਖਿਆ ਸੀ, ਉਹੀ ਗਾਣਾ ਬਣ ਗਿਆ ਉਹਦੇ ਵਿੱਚ ਹੀ।
ਹਾਂ, ਤੁਸੀਂ ਲਾਈਫ ਦਾ ਪਹਿਲਾ ਗਾਣਾ ਜਿਹੜਾ ਕਹਿੰਦੇ ਪਏ ਆ, ਦੁੱਗ ਦੁੱਗ ਕਹਿ ਰਹੇ ਸੀ ਤੁਸੀਂ।
ਹਾਂ, ਪਹਿਲਾ ਗਾਣਾ ਜਿਹੜਾ ਮੇਰਾ ਕੀਤਾ ਹੋਇਆ ਦੁੱਗ ਦੁੱਗ, ਹਾਂ ਆਇਆ ਸੀ, ਸੰਨੀ ਭਾਈ ਨੇ ਗਾਇਆ ਸੀ ਉੱਧਰ ਦੌਲਤਪੁਰ ਦੇ।
ਹੂੰ ਹੂੰ।
ਹਾਂ, ਉਹ ਮੈਂ ਲਿਖਿਆ ਸੀ। ਉਹ ਇੱਦਾਂ ਹੀ, ਮੈਂ ਕਿਹਾ, ਆ ਜਾ ਪਿੰਡ ਤੱਕ ਤੈਨੂੰ ਲਿਫਟ ਕਰਾ ਦਿਆਂ, ਬਿੱਲੋ ਤੇਰੀ ਅੱਜ ਦੀ ਮੈਂ ਟਿਕਟ ਬਚਾ ਦਿਆਂ। ਆ ਜਾ ਪਿੰਡ ਤੱਕ ਤੈਨੂੰ ਲਿਫਟ ਕਰਾ ਦਿਆਂ, ਬਿੱਲੋ ਤੇਰੀ ਅੱਜ ਦੀ ਮੈਂ ਟਿਕਟ ਬਚਾ ਦਿਆਂ। ਬੇਪਰਵਾਹ ਹੋ ਕੇ ਬਹਿ ਜਾ ਬੱਲੀਏ, ਬੇਪਰਵਾਹ ਹੋ ਕੇ ਬਹਿ ਜਾ ਬੱਲੀਏ, ਸਾਡੇ ਅੱਗੇ ਪੂਰਾ ਜੱਗ ਝੁਕਦਾ। ਮੈਂ ਬੁਲਟ ਤੇ ਨਹੀਂ ਬਹਿਣਾ, ਕਹਿੰਦੀ ਬੱਸੇ ਹੋਣੇ ਪੈਣਾ, ਦੁੱਗ ਦੁੱਗ ਨਾਲ ਸਿਰ ਦੁਖਦਾ।
ਵਾਹ, ਕਿਆ ਗੱਲਬਾਤ ਹੈ।
ਫਿਰ ਅੱਗੇ
ਅੱਛਾ, ਇਹ ਦੱਸੋ, ਇਹ ਤਾਂ ਰੀਅਲ ਸਟੋਰੀ ਸੀ ਨਾ?
ਹਾਂ
ਕੁੜੀ ਪਸੰਦ ਸੀ ਤਾਂ ਹੀ ਤੁਸੀਂ ਉਹਨੂੰ ਆਫਰ ਕੀਤੀ, ਆ ਜਾ ਮੇਰੀ ਬਾਈਕ ਤੇ ਬਹਿ ਜਾ, ਤੇਰੀ ਟਿਕਟ ਬਚਾ ਦੇਵਾਂ, ਤੇ ਤੁਸੀਂ ਅੱਗੋਂ ਉਹਨੂੰ ਇੱਦਾਂ ਕਹਿ ਰਹੇ ਵਿਚਾਰੀ ਦੀ ਟਿਕਟ ਬਚਾਉਣ ਦੀ ਮਾਰੀ, ਤੇ ਅੱਗੋਂ ਤੁਹਾਨੂੰ ਕਮੈਂਟ ਮਾਰ ਗਈ ਜੀ ਵੀ ਮੇਰਾ ਸਿਰ ਦਰਦ ਹੁੰਦਾ।
ਹਾਂਜੀ ਹਾਂਜੀ ਤੇ ਹਾਂਜੀ ਤੇ ਫਿਰ ਇਹ
ਤੇ ਤੁਸੀਂ ਗਾਣਾ ਕਿੱਦਾਂ ਸੋਚ ਕੇ ਇਹ ਲਿਖਿਆ, ਇੰਨਾ ਵਧੀਆ ਲਿਖਿਆ, ਮਜ਼ਾ ਆ ਗਿਆ।
ਹਾਂ ਫਿਰ ਹਾਂਜੀ ਫਿਰ ਇੱਦਾਂ ਹੀ ਹੋਇਆ। ਫਿਰ ਇੱਕ ਦਿਨ ਉਹ ਅੱਡੇ 'ਤੇ ਖੜ੍ਹੀ ਹੁੰਦੀ ਹੈ, ਹੈ ਨਾ, ਅੱਡੇ ਜਿੱਥੋਂ ਬੱਸ ਮਿਲਦੀ ਆ।
ਹੂੰ। ਇਹ ਉਸ ਤੋਂ ਬਾਅਦ ਦੀ ਅਗਲੀ ਸਟੋਰੀ ਆ।
ਹਾਂਜੀ, ਬਸ ਅਗਲੀ ਸਟੋਰੀ ਅਗਲੇ ਦਿਨ ਦੀ।
ਅੱਛਾ, ਅਗਲੇ ਦਿਨ ਦੀ।
ਹਾਂਜੀ, ਅਗਲੇ ਦਿਨ ਦੀ। ਉਹ ਬੱਸ ਉੱਥੇ ਖੜ੍ਹੀ ਹੁੰਦੀ ਹੈ ਅੱਡੇ 'ਤੇ, ਅਤੇ ਉਹ ਜੀ ਟੀ ਰੋਡ ਦੇ ਵਿੱਚ ਬਹਿੰਦੀ ਰਹੀ ਹੈ ਫਰੀ ਫਰੀ ਜਿੱਦਾਂ ਫਰੀ ਜਾਣਾ।
ਹੂੰ। ਓਹੋ, ਜਿਹੜੀ ਦੂਸਰੀ ਬੱਸ ਹੁੰਦੀ ਪੀ ਆਰ ਟੀ ਸੀ।
ਹਾਂਜੀ, ਫਰੀ ਵਾਲੀ, ਹਾਂ। ਅਤੇ ਫਿਰ ਮੈਂ ਮੇਰੀ ਬੱਸ, ਮੈਂ ਕਿਹਾ ਮੈਂ ਆਪਣੀ ਬੱਸ ਪਾ ਲਈ ਹੈ, ਜਿੱਦਾਂ ਮੰਨ ਲਓ ਇੱਦਾਂ ਹੀ ਕਿਹਾ ਉਹਨੂੰ ਵੀ ਜਿਹ 'ਚ ਮੈਂ ਜਾਂਦਾ ਹੁੰਦਾ ਆ, ਤੈਨੂੰ ਉਹ 'ਚ ਬਿਠਾ ਲਾਂਗੇ ਆਪਾਂ।
ਹੂੰ।
ਫਿਰ ਮੈਂ ਗਾਣਾ ਉੱਤੇ ਹੀ ਲਿਖਿਆ, ਮੈਂ ਕਿਹਾ ਜੀ ਟੀ ਰੋਡ ਉੱਤੇ ਕੱਲੀ ਖੜਿਆ ਨਾ ਕਰ, ਰੋਡਵੇਜ ਵਾਲੀ ਬੱਸ ਫੜਿਆ ਨਾ ਕਰ।
<laughs>
ਜੀ ਟੀ ਰੋਡ ਉੱਤੇ ਕੱਲੀ ਖੜਿਆ ਨਾ ਕਰ, ਰੋਡਵੇਜ ਵਾਲੀ ਬੱਸ ਫੜਿਆ ਨਾ ਕਰ।
ਵਾਹ ਜੀ ਵਾਹ, ਕਿਆ ਗੱਲਬਾਤ ਹੈ।
ਤੈਨੂੰ ਵੇਖ ਕੇ ਬਰੇਕਾਂ ਮਾਰੇ ਨੀ, ਕਿਹਨੂੰ ਲੋੜ ਛਿੱਤਰਾਂ ਦੀ। ਅੱਜ ਪੌਣੇ ਅੱਠ ਪੱਕੀ ਬੱਸ ਚੱਲਦੀ ਨੀ ਏ ਬੀ ਟੀ ਸੀ ਮਿੱਤਰਾਂ ਦੀ।
ਸੋ ਫਨੀ। ਵਾਹ ਵਾਹ।
ਪੌਣੇ ਅੱਠ ਪੱਕੀ ਬੱਸ ਚੱਲਦੀ ਨੀ ਏ ਬੀ ਟੀ ਸੀ ਮਿੱਤਰਾਂ ਦੀ।
ਤੇ ਫਿਰ ਤੀਜੇ ਦਿਨ ਕੀ ਸਟੋਰੀ ਹੋਈ?
ਇੱਕ ਅਗਲੀ ਸਟੋਰੀ ਇੱਦਾਂ ਬਣਦੀਆਂ ਗਈਆਂ ਨਾਲ।
ਵਾਹ, ਕਿਆ ਗੱਲਬਾਤ ਹੈ। ਜਿੱਦਾਂ ਜਿੱਦਾਂ ਹੋਈ ਗਿਆ ਉਹ ਉਹ ਨਾਲ ਨਾਲ ਸਟੋਰੀ ਬਣੀ ਗਈ।
ਹਾਂਜੀ
ਫਿਰ ਹਾਂ ਨਹੀਂ ਹੋਈ ਕਦੀ?
ਹਾਂਜੀ। ਨਹੀਂ, ਹਾਂ, ਮੈਂ ਹੀ ਪਿੱਛੇ ਹਟ ਗਿਆ ਫਿਰ।
ਅੱਛਾ, ਫਿਰ ਵਿਆਹ ਕਿਸੇ ਹੋਰ ਨਾਲ ਹੋ ਗਿਆ?
ਨਾ, ਮੈਂ ਕੀਤਾ ਹੀ ਨਹੀਂ ਹਾਲੇ।
ਅੱਛਾ, ਨਹੀਂ ਵਿਆਹ ਹੋਇਆ ਨਹੀਂ।
ਨਾ ਨਾ।
ਤੇ ਅੱਗੇ ਸੋਚਿਆ ਨਹੀਂ ਫਿਰ ਵਿਆਹ ਬਾਰੇ?
ਨਹੀਂ, ਹਾਲੇ ਤੇ ਆਪਣੀ ਲਾਈਫ ਸੈੱਟ ਕਰਕੇ ਫਿਰ ਦੇਖਦੇ ਹਾਂ।
ਐਜ਼ ਏ ਸਿੰਗਰ ਜਦੋਂ ਗਾਉਂਦੇ ਹੋ, ਕਦੀ ਕਿਸੇ ਦੀ ਆਫਰ ਨਹੀਂ ਆਈ ਕਿ ਤੁਸੀਂ ਬਹੁਤ ਵਧੀਆ ਗਾ ਰਹੇ ਹੋ? ਜਦੋਂ ਸਿੰਗਰ ਗਾਉਂਦੇ ਆ ਉਦੋਂ ਕਈ ਕੁੜੀਆਂ ਉਹਨਾਂ ਤੇ ਫਿਦਾ ਹੋ ਜਾਂਦੀਆਂ ਵਾ।
ਨਹੀਂ, ਹਾਲੇ ਤੱਕ ਮੈਂ ਮੈਸੇਜ ਆਉਂਦੇ ਆ ਵੈਸੇ, ਮੈਂ ਉੱਦਾਂ ਮੇਰੇ ਪਰਸਨਲ ਵੀ ਜਿੱਦਾਂ I D ਇੱਕ ਬਣਾਈ ਹੁੰਦੀ ਹੈ ਜਿੱਦਾਂ, ਅਤੇ ਉਹਦੇ 'ਤੇ ਵੀ ਆਉਂਦੇ ਆ ਮੈਨੂੰ ਮੈਸੇਜ, ਜਿਹੜੇ ਮੇਰੇ ਕਲੋਜ ਹੋਣਗੇ ਥੋੜ੍ਹੇ, ਜਿਹੜੇ ਪਹਿਲਾਂ ਮੇਰੇ ਨਾਲ ਅਟੈਚ ਸੀ, ਉਹਨਾਂ ਦੇ ਹਾਲੇ ਵੀ ਮੈਸੇਜ ਆਉਂਦੇ ਪਏ ਆ ਵੀ ਤੁਸੀਂ ਬਹੁਤ ਵਧੀਆ ਗਾਉਂਦੇ ਹੋ, ਬਹੁਤ ਵਧੀਆ ਲਿਖਦੇ ਹੋ, ਬਹੁਤ ਸਪੋਰਟ ਕਰਦੇ ਪਏ ਆ ਉੱਦਾਂ।
ਹੂੰ।
ਪਰ ਆਪਾਂ ਇਹ ਚੀਜ਼ਾਂ ਨਹੀਂ ਜ਼ਿੰਦਗੀ 'ਚ ਲਿਆਉਣਾ ਚਾਹੁੰਦੇ ਹਾਲੇ, ਹੈ ਨਾ।
ਤੇ ਉਹ ਨਹੀਂ ਵਾਪਸ ਆਈ ਜਿਹਨੇ ਤੇ ਤੁਸੀਂ ਗਾਣੇ ਲਿਖੇ ਸੀ?
ਨਹੀਂ, ਮੈਂ ਗਿਆ ਹੀ ਨਹੀਂ ਉੱਧਰ।
ਕਦੀ ਉਹਨੇ ਟਰਾਈ ਨਹੀਂ ਕੀਤਾ I D ਊਡੀ ਦੇ ਵਿੱਚ ਮੈਸੇਜ ਕਰਕੇ ਕਿ ਵਾਹ, ਇਹਨੇ ਤਾਂ ਮੇਰੇ ਤੇ ਹੀ ਗਾਣੇ ਲਿਖ ਦਿੱਤੇ?
ਨਹੀਂ ਨਹੀਂ ਨਹੀਂ, ਮੈਂ ਸਾਰਾ ਕੁਛ ਹੀ ਚੇਂਜ ਹੀ ਕਰ ਲਿਆ ਸੀ ਨਾ। ਮੈਂ ਪਹਿਲਾਂ I D ਮੈਂ ਕੁਛ ਹੋਰ ਬਣਾਈ ਹੋਈ ਸੀ ਪਹਿਲਾਂ।
ਅੱਛਾ। ਓਕੇ।
ਹਾਂ, ਫਿਰ ਮੈਂ ਆਪਣੀ I D ਬਦਲ ਲਈ।
ਫਿਰ ਇਸ ਗਾਣੇ ਦੀ ਸਟੋਰੀ ਇਹੀ ਕ੍ਰੀਏਟ ਕੀਤੀ?
ਹਾਂਜੀ।
ਕੁੜੀ ਚੇਂਜ ਸੀ, ਮਾਡਲ, ਤੇ ਤੁਸੀਂ ਆਪ ਸੀਗੇ ਕਿ ਕੋਈ ਹੋਰ ਮੁੰਡਾ ਮਾਡਲ ਲਿਆ ਸੀ?
ਨਹੀਂ ਨਹੀਂ, ਇਹ ਇਹ ਗਾਣਾ ਮੈਂ ਆਪੇ ਹੀ ਕਰਨਾ ਪਿਆ ਹਜੇ।
ਅੱਛਾ, ਹਲੇ ਕਰਨੀ ਆ, ਵੀਡੀਓ ਕਰਨੀ ਆ ਹਲੇ।
ਹਜੇ ਕਰਨਾ ਹੈ ਇਹ ਵਾਲਾ। ਹਾਂ, ਵੀਡੀਓ ਕਰਨੀ ਹੈ।
ਓਕੇ, ਇਹ ਡਾਲ ਇਹ ਤੁਹਾਡੀ ਆਡੀਓ ਹੋਈ ਹੋਈ ਆ।
ਠੀਕ, ਆਡੀਓ, ਹਾਂ, ਆਡੀਓ ਹੋਈ ਪਈ ਹੈ, ਵੀਡੀਓ ਕਰਨੀ ਹੈ ਆਪਾਂ।
ਵਾਹ, ਗਾਣਾ ਬੜਾ ਸੋਚ ਕੇ ਲਿਖਿਆ ਵਾ।
ਹਾਂਜੀ।
ਤੇ ਜਿਸ ਦਿਨ ਇਹ ਮਾਰਕੀਟ 'ਚ ਗਾਣਾ ਆ ਗਿਆ ਨਾ, ਤੁਹਾਨੂੰ ਪੋਲ ਕਾਲ ਪੱਕਾ ਆਏਗੀ, ਇਹਨੇ ਕੀ ਕੀਤਾ, ਮੇਰੇ ਤੇ ਹੀ ਗਾਣਾ ਲਿਖ ਦਿੱਤਾ, ਵਾਹ।
ਅਤੇ ਇੱਦਾਂ ਦੇ ਕਈ ਗੀਤ ਹੈ ਜਿਹੜੇ ਮੈਂ ਲਿਖਦਾ ਰਹਿੰਦਾ, ਪਰ ਮੈਂ ਲਿਖਦਾ ਰੋਜ਼ ਹਾਂ ਹੁਣ।
ਹੋਰ ਰੀਅਲ ਸਟੋਰੀ 'ਤੇ ਲਿਖਦੇ ਆ ਕਿ ਜੋ ਤੁਹਾਡੇ ਨਾਲ ਰੀਅਲੀ ਹੁੰਦਾ, ਜਾਂ ਫਿਰ ਘਰੋਂ ਬੁਲਟ ਚੱਕ ਲੈਂਦੇ ਆ ਕਿ ਅੱਜ ਦੇ ਦੇ ਕਿਸੇ ਹੋਰ ਨੂੰ ਛੇੜ ਕੇ, ਜਿਹੜੀ ਛੇੜ ਹੋਈ ਜਿਹੜੀ ਛਿੜ ਗਈ।
ਜੋ ਹੁੰਦਾ ਆ ਲਗਭਗ। ਨਹੀਂ, ਇੱਦਾਂ ਦਾ ਕੰਮ ਕਦੇ ਨਹੀਂ ਕੀਤਾ। ਵੇਖੋ ਜੀ, ਹੁਣ ਮੇਰੇ ਕੋਲ ਚਲੋ ਬੁਲਟ ਦੀ ਤਾਂ ਗੱਲ ਛੱਡੋ, ਮੈਂ ਥਾਰ ਵਾਲੇ ਗਾਣੇ ਵੀ ਲਿਖੇ ਹੋਏ ਆ, ਥਾਰ, ਕਿਉਂਕਿ ਉਹ ਥਾਰ ਤਾਂ ਹਾਲੇ ਆਪਣੇ ਕੋਲ ਹੈ ਵੀ ਨਹੀਂ ਹੈ।
ਹੂੰ ਹੂੰ
ਮੈਂ ਫਿਰ ਵੀ ਉਹ ਵਾਲੇ ਗਾਣੇ ਲਿਖੇ ਹੋਏ ਆ ਅਤੇ ਜਿਹੜੇ ਜੰਨਤ ਕੌਰ ਮੈਡਮ ਨੇ ਗਾਏ ਹੋਏ ਆ।
ਓਕੇ।
ਹਾਂਜੀ। ਅਤੇ
ਜੰਨਤ ਕੌਰ ਮੈਡਮ ਵੀ ਬਹੁਤ ਵਧੀਆ ਸਿੰਗਰ ਹੈ, ਉਹਨਾਂ ਦਾ ਮੈਂ ਵੀ ਇੱਕ ਗਾਣਾ ਕੀਤਾ ਸੀ, ਚੌਧਰ ਗਾਣਾ, ਭੁਪਿੰਦਰ ਗਿੱਲ ਜੀ ਦੇ ਨਾਲ।
ਹਾਂਜੀ ਹਾਂਜੀ ਹਾਂਜੀ। ਅਤੇ ਉਹਨਾਂ ਨੇ ਮੇਰੇ ਲਿਖੇ ਹੋਏ ਗਾਣੇ ਗਾਏ ਆ। ਉਹਨਾਂ ਦਾ ਹੁਣੇ ਹੀ ਚੱਲ ਰਿਹਾ, ਦੋ ਤਿੰਨ ਦਿਨ ਹੋਇਆ ਰਿਲੀਜ਼ ਹੋਇਆ ਅਤੇ ਵਧੀਆ ਰਿਸਪੋਂਸ ਮਿਲ ਰਿਹਾ ਗਾਣੇ ਨੂੰ, ਮੇਰਾ ਲਿਖਿਆ ਹੋਇਆ।
ਚਲੋ ਬਹੁਤ ਵਧੀਆ ਵਾ, ਅਸੀਂ ਵੀ ਦੁਆ ਕਰਾਂਗੇ ਤੁਹਾਡੇ ਬਾਕੀ ਗਾਣੇ ਜਿਹੜੇ ਲਿਖੇ ਆ ਜਾਂ ਗਾਏ ਆ ਉਹਨਾਂ ਨੂੰ ਵਧੀਆ ਵਧੀਆ ਰਿਸਪੋਂਸ ਮਿਲੇ ਅਤੇ ਪਬਲਿਕ ਉਹਨਾਂ ਨੂੰ ਪਸੰਦ ਕਰੇ, ਵਧੀਆ ਵਧੀਆ ਕਮੈਂਟਸ ਆਉਣ ਤੁਹਾਨੂੰ, ਸ਼ੇਅਰ ਕਰਿਓ ਸਾਰੇ ਇਹਨਾਂ ਦੇ ਗਾਣੇ Vicky Samyal ਦੇ ਨਾਮ 'ਤੇ।
ਹਾਂਜੀ। ਹਾਂਜੀ।
ਬਹੁਤ ਵਧੀਆ ਗਾਉਂਦੇ ਆ, ਥੋੜ੍ਹੀ ਥੋੜ੍ਹੀ ਆਵਾਜ਼ ਸੱਚੀ ਮਿਲਦੀ ਹੈ ਇਹਨਾਂ ਦੀ ਕੰਠ ਕਲੇਰ ਜੀ ਦੇ ਨਾਲ। ਅੱਛਾ, ਜਿੱਦਾਂ ਤੁਸੀਂ ਬਹੁਤ ਸਾਰੇ ਸਿੰਗਰਸ ਨੂੰ ਗਾਣੇ ਤੁਸੀਂ ਸੋਚ ਰਹੇ ਆ ਮੈਂ ਦਿੱਤੇ ਵੀ ਆ ਔਰ ਦੇ ਦੇਣੇ ਵੀ ਆ ਹਾਲੇ, ਕੋਈ ਵਧੀਆ ਫੇਮਸ ਪਰਸਨੈਲਿਟੀ ਜਿਹਨੂੰ ਤੁਹਾਨੂੰ ਦਿਲ ਕਰਦਾ ਹੋਵੇ ਕਿ ਮੇਰਾ ਇਹ ਗਾਣਾ ਗਾਵੇ, ਕੋਈ ਇੱਦਾਂ ਦੇ ਸਿੰਗਰ ਵੀ ਹੈ ਮਨ ਦੇ ਵਿੱਚ ਖੁਆਇਸ਼ ਰਹਿ ਗਈ ਹੋਵੇ?
ਹਾਂਜੀ। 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 ਹਾਂਜੀ ਹਾਂਜੀ।
ਹੂੰ
ਮੈਂ ਚਾਹੁੰਦਾ ਸੀ, ਮੈਂ ਲਿਖਿਆ ਸੀ ਇੱਕ ਵਾਰੀ Garry Sandhu ਭਾਅ ਜੀ ਲਈ।
ਓਕੇ।
ਹਾਂਜੀ।
ਅਤੇ ਕੁਛ ਨਾਮ ਮੈਂਸ਼ਨ ਹੋਇਆ ਉਹਨਾਂ ਦਾ ਜਾਂ ਕੁਛ ਜਿੱਦਾਂ ਦੇ ਉਹ ਗਾਉਂਦੇ ਆ ਉੱਦਾਂ ਦੇ?
ਹਾਂ, ਜਿੱਦਾਂ ਦਾ ਉਹ ਗਾਉਂਦੇ ਆ, ਜਿੱਦਾਂ ਦਾ ਮਤਲਬ ਵੀ ਉਹਨਾਂ ਨੂੰ ਸਾਫ਼ ਦਿਲ ਦੇ ਇਨਸਾਨ ਆ ਉਹ, ਅਤੇ ਮੈਂ ਉੱਦਾਂ ਦਾ ਹੀ ਗਾਣਾ ਲਿਖਿਆ ਸੀ। ਅਤੇ
ਜੇ ਸਾਡੇ ਚੈਨਲ ਦੇ ਥਰੂ ਦੋ ਲਾਈਨਾਂ ਉਹਨਾਂ ਨੂੰ ਸੁਣਾ ਦਿਓ ਤਾਂ ਸ਼ਾਇਦ ਅਸੀਂ ਉਹਨਾਂ ਤੱਕ ਪਹੁੰਚਾ ਦਾਂਗੇ ਤੁਹਾਡਾ ਮੈਸੇਜ।
ਹਾਂਜੀ ਹਾਂਜੀ ਠੀਕ ਹੈ ਜੀ, ਮੈਂ ਸੁਣਾਉਂਦਾ।
ਹੂੰ Garry Sandhu ਜੀ, ਇਹ ਗਾਣਾ ਤੁਹਾਡੇ ਲਈ ਲਿਖਿਆ ਵਾ, ਇਹ ਚਾਹੁੰਦੇ ਆ ਕਿ ਤੁਸੀਂ ਆਪਣੇ ਇਹ ਮਤਲਬ ਇਹਨਾਂ ਦਾ ਉਹ ਲਿਖਿਆ ਹੋਇਆ ਗੀਤ ਤੁਸੀਂ ਗਾਓ ਅਤੇ ਤੁਸੀਂ ਗਾਣਾ ਗੌਰ ਨਾਲ ਸੁਣਿਓ, ਤੁਹਾਡੇ 'ਤੇ ਹੀ ਆ।
ਹਾਂਜੀ। ਇੱਦਾਂ ਸੀ। ਤੂੰ ਏ ਸਾਫ਼ ਦਿਲ ਦਾ ਨੀ ਬਾਹਲਾ ਚੰਗਾ ਇਨਸਾਨ, ਤੇ ਮੈਂ ਤੇਰੇ ਉੱਤੇ ਕਰਦੀ ਆਂ ਰੱਬ ਜਿੱਡਾ ਮਾਣ। ਨੀ ਹੋਰ ਕੌਫੀ ਵਿੱਚ ਕੀ ਲਵੇਂਗੀ, ਕਹਿੰਦੀ ਜੀ ਤੁਹਾਡਾ ਪਿਆਰ। ਮੈਂ ਕਿਹਾ ਮੇਰੇ ਵਿੱਚੋਂ ਕੀ ਲੱਭਿਆ, ਆਂਦੀ ਮੈਂ ਇੱਕ ਬੰਦਾ ਦਿਲਦਾਰ।
ਬਹੁਤ ਵਧੀਆ,
ਮੈਂ ਕਿਹਾ ਮੇਰੇ ਵਿੱਚੋਂ ਕੀ ਲੱਭਿਆ, ਆਂਦੀ ਮੈਂ ਇੱਕ ਬੰਦਾ ਦਿਲਦਾਰ।
ਬਹੁਤ ਵਧੀਆ ਗਾਣਾ। Garry Sandhu ਜੀ, ਰਿਕੁਐਸਟ ਕਰਦੇ ਹਾਂ ਇਹਨਾਂ ਦਾ ਗਾਣਾ ਤੁਸੀਂ ਐਕਸੈਪਟ ਕਰੋ ਅਤੇ ਜੇ ਤੁਹਾਨੂੰ ਪਸੰਦ ਆ ਜਾਂ ਕੁਛ ਥੋੜ੍ਹਾ ਬਹੁਤ ਜਿੱਦਾਂ ਚੇਂਜ ਚੇਂਜ ਚੂੰਜ ਕਰਨਾ ਤਾਂ ਇਹਨਾਂ ਨੂੰ ਕੋਈ ਇਤਰਾਜ਼ ਨਹੀਂ ਹੈ, ਤੁਸੀਂ ਕਰ ਸਕਦੇ ਹੋ।
ਹਾਂ, ਚੇਂਜ ਚੇਂਜ। ਹਾਂਜੀ, ਕਰ।
ਬਾਕੀ ਲਿਰਿਕਸ ਪਸੰਦ ਆ ਤਾਂ ਇਹਨਾਂ ਨਾਲ ਕੰਟੈਕਟ ਕਰੋ, Vicky Samyal ਜੋ ਕਿ ਪਠਾਨਕੋਟ ਦੇ ਰਹਿਣ ਵਾਲੇ ਨੇ ਅਤੇ ਬਹੁਤ ਹੀ ਅੱਛੇ ਇਨਸਾਨ ਹੈ।
ਹਾਂਜੀ।
ਇਹਨਾਂ ਨਾਲ ਪਹਿਲਾਂ ਵੀ ਧੋਖਾ ਹੋਇਆ ਵਾ ਅਤੇ ਹੁਣ ਨਾ ਹੀ ਹੋਵੇ ਤਾਂ ਬੈਸਟ ਆ।
ਹਾਂਜੀ।
ਅਤੇ ਬਾਕੀ ਤੁਸੀਂ ਦੇ ਦਿਓ ਉਹਨਾਂ ਨੂੰ ਕੋਈ ਮੈਸੇਜ ਦੇਣਾ ਤਾਂ।
ਬਸ ਮੈਂ ਇਹੀ ਚਾਹੁੰਦਾ ਵੀ ਭਾਅ ਜੀ ਨੂੰ ਵੀ ਮੇਰਾ ਇੱਕੋ ਖਵਾਇਸ਼ ਹੈ ਵੀ ਤੁਹਾਡੇ ਲਈ ਮੈਂ ਇੱਕੋ ਹੀ Song ਲਿਖਿਆ ਸੀ ਅਤੇ ਉਹ ਤੁਸੀਂ ਹੀ ਮੇਰਾ ਗਾਓ।
ਹੂੰ
ਮੈਂ ਆਪ ਵੀ ਨਹੀਂ ਗਾਣਾ ਚਾਹੁੰਦਾ ਅਤੇ ਨਾ ਹੀ ਮੈਂ ਕਿਸੇ ਹੋਰ ਨੂੰ ਦੇਣਾ ਚਾਹੁੰਦਾ।
ਹੂੰ
ਨਹੀਂ ਤਾਂ ਇੱਦਾਂ ਹੀ ਸੜ ਕੇ ਸੁਆਹ ਹੀ ਹੋ ਜਾਣਾ ਹੈ। ਅਤੇ ਤੁਸੀਂ ਜ਼ਰੂਰ ਇੱਕ ਵਾਰੀ ਕੋਸ਼ਿਸ਼ ਕਰਿਓ, ਜੇ ਤੁਹਾਡੇ ਤੱਕ ਗੱਲ ਪਹੁੰਚੇ ਤਾਂ ਇੱਕ ਵਾਰੀ ਇਹ ਵਾਲਾ ਗਾਣਾ ਤੁਸੀਂ ਕਰਨ ਦੀ ਕੋਸ਼ਿਸ਼ ਕਰਿਓ।
ਤੇ ਬਹੁਤ ਵਧੀਆ ਲੱਗਾ ਤੁਸੀਂ ਸਾਡੇ ਚੈਨਲ ਤੇ ਆਏ ਤੇ ਬਹੁਤ ਵਧੀਆ ਵਧੀਆ ਗੱਲਾਂ ਤੁਸੀਂ ਸਾਡੇ ਨਾਲ ਆਪਣੀਆਂ ਦਿਲ ਦੀਆਂ ਸਾਂਝੀਆਂ ਕੀਤੀਆਂ, ਜੋ ਤੁਹਾਡੀ ਲਾਈਫ ਦੀ ਜਰਨੀ ਸੀਗੀ, ਚੰਗੀ ਸੀ, ਮਾੜੀ ਸੀ, ਸਾਰੀ ਸਾਡੇ ਨਾਲ ਸ਼ੇਅਰ ਕੀਤੀ।
Thank you ma'am.
ਬਹੁਤ ਹੀ ਵਧੀਆ ਲੱਗਾ। Thank you sir so much ਜੋ ਤੁਸੀਂ ਆਪਣਾ ਕੀਮਤੀ ਟਾਈਮ ਦਿੱਤਾ ਸਾਡੇ ਚੈਨਲ ਨੂੰ।
Thank you. Thank you madam. Thank you ma'am.
ਤੇ ਜਾਂਦੇ ਜਾਂਦੇ ਆਡੀਅੰਸ ਨੂੰ ਕੋਈ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਬਸ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਜਿੱਦਾਂ ਜਿੱਦਾਂ ਹੁਣ ਆਪਾਂ ਅੱਗੇ ਅੱਗੇ ਕੰਮ ਕਰਾਂਗੇ ਅਤੇ ਉਹਦੇ ਵਿੱਚ ਤੁਸੀਂ ਆਪਣਾ ਮਤਲਬ ਜਿੰਨਾ ਵੀ ਹੋ ਸਕਦਾ ਆਪਣੇ ਵੱਲੋਂ ਸਪੋਰਟ ਕਰਨੀ ਹੈ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ, ਕਿਉਂਕਿ ਤੁਹਾਡੇ ਕਮੈਂਟ ਲਾਈਕ ਸ਼ੇਅਰ ਨੇ ਹੀ ਸਾਨੂੰ ਅੱਗੇ ਤੱਕ ਲੈ ਕੇ ਜਾਣਾ ਅਤੇ ਆਪਾਂ ਉਸ ਦੌਰ ਵਿੱਚ ਲੱਗੇ ਹੋਏ ਹਾਂ।
ਹੂੰ
ਅਤੇ ਜਿਹਨੂੰ ਵੀ ਉੱਦਾਂ ਮੈਂ ਗੀਤਕਾਰ ਲਿਖ ਲੈਂਦਾ, ਗਾਣੇ ਲਿਖ ਲੈਂਦਾ, ਜਿਹਨੂੰ ਵੀ ਗਾਣਾ ਵੀ ਚਾਹੀਦਾ ਹੋਵੇਗਾ ਤਾਂ ਮੇਰੇ ਨਾਲ ਕੰਟੈਕਟ ਕਰ ਸਕਦਾ ਅਤੇ ਆਪਾਂ ਉਹ ਕਰਾਂਗੇ ਗਾਣਾ ਉਹਨੂੰ।
ਅੱਜ ਕੱਲ੍ਹ ਤਾਂ ਬਹੁਤ ਈਜ਼ੀ ਆ ਹਰ ਇੱਕ ਸਿੰਗਰ ਨਾਲ ਗੱਲ ਕਰਨੀ, ਉਹਨਾਂ ਦੇ ਆਈਡੀਜ਼ ਬਣੀਆਂ ਹੁੰਦੀਆਂ ਵਾ, ਇੰਸਟਾ ਆਈਡੀ, ਫੇਸਬੁੱਕ ਆਈਡੀ ਜਾਂ ਫਿਰ ਜੋ ਵੀ ਆ ਉਹਨਾਂ ਦੇ ਕੰਟੈਕਟ ਦੇ ਉਹਨਾਂ ਦੇ ਨਾਲ ਮਿਲ ਹੀ ਜਾਂਦੇ ਆ, ਚਾਹੇ ਉਹਨਾਂ ਦੇ ਮੈਨੇਜਰ ਦੇ ਹੀ ਨੰਬਰ ਮਿਲਣ, ਪਰ ਮਿਲ ਜਾਂਦੇ ਆ।
ਹਾਂਜੀ। ਹਾਂਜੀ।
ਹੁਣ ਸਮਾਂ ਹੋ ਚੁੱਕਾ ਹੈ ਤੁਹਾਡੇ ਤੋਂ ਇਜਾਜ਼ਤ ਲੈਣ ਦਾ। ਅਗਲੇ ਐਪੀਸੋਡ ਦੇ ਵਿੱਚ ਕੁਝ ਨਵੀਂ ਫਨਕਾਰ, ਨਵੀਂ ਪਰਸਨੈਲਿਟੀ, ਨਵੇਂ ਚਿਹਰੇ ਨਾਲ ਤੁਹਾਡੇ ਰੂਬਰੂ ਹੋਵਾਂਗੀ। ਤਦ ਤੱਕ ਲਈ ਮੈਨੂੰ ਨੈਂਸੀ ਅਰੋੜਾ ਨੂੰ ਦਿਓ ਇਜਾਜ਼ਤ। ਧੰਨਵਾਦ।
ਹਾਂਜੀ।